ਭਲਾ ਕਰਨ ਵਾਲਿਆਂ ਦਾ ਭਲਾ ਹੁੰਦਾ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਭਲੇ ਦੇ ਵਾਸਤੇ Punjab Insurance ਦੀ ਇੱਕ ਐਸੀ ਟੀਮ ਹੈ ਜੋ ਕਿ ਹਮੇਸ਼ਾ ਹੀ ਤੁਹਾਡਾ ਭਲਾ ਮੰਗਦੀ ਹੈ ਤੇ ਤੰਦਰੁਸਤੀ ਦੀ ਅਰਦਾਸ ਅਰਜ਼ੋਈ ਕਰਦੀ ਹੈ। ਅੱਜ ਕਾਫੀ ਲੰਬੇ ਸਮੇਂ ਬਾਅਦ ਇਸ ਟੀਮ ਦੇ ਨਾਲ ਅਸੀਂ ਫਿਰ ਦੁਬਾਰਾ ਹਾਜ਼ਰ ਹੋ ਚੁੱਕੇ ਹਾਂ। ਇਹ ਸਾਡਾ ਪਹਿਲਾ ਸੈਗਮੈਂਟ ਹੈ। ਵੈਸੇ ਕੱਲ੍ਹ ਵੀ ਅਸੀਂ ਅਨਾਉਂਸਮੈਂਟ ਕੀਤੀ ਸੀ, ਕੈਨੇਡਾ ਦੇ ਕਿਸੇ ਵੀ ਤੁਸੀਂ ਸੂਬੇ ਵਿੱਚ ਰਹਿੰਦੇ ਹੋ, ਸੂਬੇ ਸ਼ਹਿਰ ਵਿੱਚ ਰਹਿੰਦੇ ਹੋ, ਤੁਸੀਂ ਜਾਣਦੇ ਹੋ ਕਿ ਕੈਨੇਡਾ ਗਵਰਨਮੈਂਟ ਦੇ ਵੱਲੋਂ ਗ੍ਰਾਂਟ ਦਿੱਤੀ ਜਾ ਰਹੀ ਹੈ $90,000, ਜਿਹੜੇ ਪਰਿਵਾਰਾਂ ਦੇ ਬੱਚੇ $90,000 ਦੇ ਐਲੀਜੀਬਲ ਨੇ, ਜਾਣੀ ਕਿ ਤੁਸੀਂ $90,000 ਦੀ ਗ੍ਰਾਂਟ ਲੈ ਸਕਦੇ ਹੋ। ਉਹਦਾ ਹੱਕਦਾਰ ਤੁਹਾਡੇ ਪਰਿਵਾਰ ਦਾ ਉਹ ਮੈਂਬਰ ਹੈ ਜਿਹੜਾ ਮੈਂਬਰ ਮੈਂਟਲੀ ਤੌਰ ਤੇ ਜਾਂ ਫਿਜ਼ੀਕਲੀ ਤੌਰ ਤੇ ਡਿਸਟਰਬ ਹੈ, ਜਿਹੜਾ ਪਰਿਵਾਰ ਦਾ ਬੱਚਾ ਅਬਨੋਰਮਲ ਹੈ, ਗਵਰਨਮੈਂਟ ਉਹਨੂੰ ਇੱਕ ਫੰਡ ਰਿਲੀਜ਼ ਕਰ ਰਹੀ ਹੈ, ਗ੍ਰਾਂਟ ਦੇ ਰਹੀ ਹੈ 90,000 ਦੀ। ਇਹ ਗ੍ਰਾਂਟ ਲੈਣ ਵਾਸਤੇ ਇੱਕ ਐਪਲੀਕੇਸ਼ਨ ਭਰਨੀ ਪੈਂਦੀ ਹੈ ਔਰ ਜਿਹੜੀ ਕਿ ਆਮ ਵਿਅਕਤੀ ਦੇ ਵਾਸਤੇ ਯੋਗ ਨਹੀਂ ਹੈ। ਸੋ ਮੈਂ ਚਾਹਾਂਗਾ ਕਿ ਤੁਸੀਂ ਇਹ $90,000 ਦੇਣ ਦੇ ਵਾਸਤੇ ਅਸੀਂ Punjab Insurance ਦੇ ਨਾਲ ਗੱਲਬਾਤ ਕਰਨ ਦਾ ਮਕਸਦ ਇਹ ਆ ਕਿ ਪਰਿਵਾਰਾਂ ਨੂੰ ਤੁਸੀਂ ਇੱਕ ਹੋਰ ਭਲਾ ਕਰੋ ਕਿ ਤੁਸੀਂ ਐਪਲੀਕੇਸ਼ਨ ਫ੍ਰੀ ਭਰੋ, ਕੋਈ ਚਾਰਜ ਨਾ ਲਵੋ, ਤਾਂ ਕਿ ਜਿਹੜੀ ਮਾਂ ਹੈ, ਜਿਹੜਾ ਪਿਓ ਆ, ਉਹ ਆਲਰੇਡੀ ਇੰਨਾ ਮਾਨਸਿਕ ਤੌਰ ਤੇ ਆਪਣਾ ਸੰਤੁਲਨ ਗਵਾ ਬੈਠਾ, ਆਪਣੇ ਬੱਚੇ ਨੂੰ ਵੇਖ ਕੇ ਪਾਲ ਕੇ ਪਾਲ ਰਿਹਾ ਆ, ਜੋ ਕਿ ਪਿਛਲੇ ਕਈ ਸਾਲਾਂ ਤੋਂ ਗ੍ਰਾਂਟ ਕੋਈ ਮਿਲੀ ਨਹੀਂ ਸੀ ਤੇ ਗ੍ਰਾਂਟ ਦਾ ਅਸੀਂ ਐਲਾਨ ਕਰ ਰਹੇ ਹਾਂ ਤੇ ਗ੍ਰਾਂਟ ਤੁਹਾਨੂੰ ਦਵਾ ਵੀ ਰਹੇ ਹਾਂ। ਤੇ ਇਹ ਨੇ Punjab Insurance ਤੋਂ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਮਹਿਮਾਨ, ਰੱਜੀ ਹੋਈ ਰੂਹ ਦੇ ਮਾਲਕ ਅਤੇ ਰੂਹ ਖਿੜ ਜਾਂਦੀ ਹੈ ਜਦੋਂ ਅਸੀਂ ਵੇਖਦੇ ਹਾਂ Punjab Insurance ਦੇ ਰਾਣਾ ਜੀ ਨੂੰ ਅਤੇ ਖੜੇ ਮਿੱਥੇ ਪ੍ਰਵਾਨ ਹੋ ਤੁਹਾਡੀ ਸਰਵਿਸ ਨੂੰ। ਜੀ ਆਇਆਂ।
Thank you so much, Bassi Sahib, for the kind word. ਸੋ ਜਿੱਦਾਂ BASSI ਸਾਹਿਬ, ਜਿਹੜੀ ਇਹ ਗ੍ਰਾਂਟ ਹੈ ਨਵੀਂ ਨਹੀਂ ਹੈਗੀ, 2008 ਤੋਂ ਜਿਹੜਾ ਹੈਗਾ ਗਵਰਨਮੈਂਟ ਨੇ ਸਟਾਰਟ ਕੀਤੀ ਸੀ, ਪਰ ਅਨਫੋਰਚੂਨੇਟਲੀ ਇਹ ਕਹਿ ਲਓ ਪਹੁੰਚਿਆ ਨਹੀਂ ਪੂਰਾ।
ਇਹ ਮੈਸੇਜ ਲੋਕਾਂ ਤੱਕ ਨਹੀਂ ਪਹੁੰਚਿਆ,
ਠੀਕ ਹੈ ਜੀ, ਹੋ ਸਕਦਾ ਆਪਣੇ ਡਾਕਟਰਸ ਨੇ ਨਹੀਂ ਦੱਸਿਆ ਹੈਗਾ ਜਾਂ ਸਾਡੇ ਜਿਹੜੇ ਲੋਕਲ ਜਿਹੜੇ ਐਮਪੀ ਹੁੰਦੇ ਹੈਗੇ ਨੇ ਜਾਂ ਸਾਡੇ ਜਿਹੜੇ ਅਕਾਊਂਟੈਂਟ ਹੈਗੇ ਨੇ, ਇਹ ਉਹਨਾਂ ਦਾ ਜੌਬ ਬਣਦਾ ਸੀ।
ਜਾਂ ਫਿਰ ਇੰਸ਼ੋਰੈਂਸ ਵਾਲੇ ਵੀ ਕਹਿ ਦੋ।
ਨਹੀਂ, ਕਿਉਂਕਿ ਸਾਨੂੰ ਜਿਹੜਾ ਅਲਾਓ ਹੀ ਹੁਣ ਕੀਤਾ ਗਿਆ ਹੈਗਾ ਜੀ।
ਤੁਹਾਨੂੰ ਅਲਾਉ ਕੀਤਾ।
ਹਾਂਜੀ, ਸਾਨੂੰ ਇੰਸ਼ੋਰੈਂਸ ਕੰਪਨੀ ਨੇ ਅਲਾਓ ਹੀ ਹੁਣ ਕੀਤਾ, ਤਾਂ ਹੀ ਆਪਾਂ ਲੋਕਾਂ ਨੂੰ ਦੱਸ ਸਕਦੇ ਹਾਂ। ਸੋ BASSI ਸਾਹਿਬ, ਇਹ ਜਿਹੜੀ ਗ੍ਰਾਂਟ ਹੈ ਇਹ ਲੋਨ ਨਹੀਂ ਹੈਗਾ। ਕਈ ਵਾਰੀ ਕੋਈ ਲੋਨ ਹੁੰਦੇ ਨੇ, ਆਪਾਂ ਨੂੰ ਉਹ ਵਾਪਸ ਕਰਨੇ ਪੈਂਦੇ ਹੈਗੇ ਨੇ।
ਹੂੰ ਹੂੰ
ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਜਿਹੜੀਆਂ ਹੈਗੀਆਂ ਨੇ ਗਵਰਨਮੈਂਟ ਦੀਆਂ, ਉਹ ਇਹ ਹੈ ਵੀ ਇੱਕ RDSP account open ਕੀਤਾ ਜਾਏਗਾ ਐਂਡ ਗਵਰਨਮੈਂਟ ਨੇ ਇਹ ਜਿਹੜੀ ਗ੍ਰਾਂਟ ਹੈ 20 ਸਾਲਾਂ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਦੇਣੀ ਹੈਗੀ ਹੈ।
ਤੁਸੀਂ ਇਸ ਗੱਲ ਨੂੰ ਅੱਗੇ ਵਧਾਓ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਲਿਜਾਣਾ ਚਾਹੁੰਦਾ। ਸੋ ਇਹ ਅਸੀਂ ਗੱਲ ਕਰ ਰਹੇ ਹਾਂ ਕਿ $90,000 ਦੀ ਗ੍ਰਾਂਟ ਦਾ ਮਤਲਬ ਕਿ ਫੰਡ ਦੇ ਰਹੀ ਹੈ ਜਿਹੜਾ ਕਿ ਫਾਰ ਐਵਰ ਹੈ, ਔਰ ਗਵਰਨਮੈਂਟ ਨੇ 50 ਸਾਲ ਦੀ ਉਮਰ ਤੋਂ ਪਹਿਲਾਂ ਦੇ ਜਿਹੜੇ ਲੋਕ ਨੇ, 50 ਸਾਲ ਨਹੀਂ ਹੋਏ, ਜੇ ਤੁਹਾਨੂੰ 10 ਦਿਨ ਵੀ ਰਹਿੰਦੇ ਆ 50 ਸਾਲ ਹੋਣ ਤੋਂ ਪਹਿਲਾਂ, ਤੁਸੀਂ ਕਲੇਮ ਕਰਕੇ $50,000 ਦੇ ਐਲੀਜੀਬਲ ਹੋ। ਆਮ ਰਾਈਟ?
$90,000 ਜੀ।
90,000, ਸੌਰੀ,
ਹਾਂਜੀ, ਉਮਰ ਜਿਹੜੀ 50 ਸਾਲ ਤੋਂ ਘੱਟ ਹੋਣੀ ਜੀ, 49 ਤੱਕ ਹੀ ਹੈ ਜੀ।
ਹਾਂਜੀ, 49 ਤੱਕ, 49 ਤੱਕ ਹੋ ਔਰ ਤੁਸੀਂ 48 ਸਾਲ ਦੇ ਹੋ ਗਏ ਹੋ ਔਰ ਤੁਸੀਂ 48 ਸਾਲ ਤੇ ਕੁਝ ਮਹੀਨੇ ਹੋ ਗਏ ਹੋ ਔਰ you are Lucky, ਤੁਸੀਂ ਪਰਿਵਾਰ ਲੱਕੀ ਹੋ, ਉਹ ਬੱਚਾ ਵੀ ਲੱਕੀ ਹੈ।
ਹਾਂਜੀ
ਭਾਵੇਂ ਕਿ ਮੈਂਟਲੀ ਡਿਸਟਰਬ ਹੈ, ਮੈਂਟਲੀ ਟਾਰਚ ਹੈ, ਫਿਜ਼ੀਕਲੀ ਟਾਰਚ ਹੈ, ਹੈਂਡੀਕੈਪਡ ਹੈ, ਤਾਂ ਉਹ ਪਿਆਰਾ ਬੱਚਾ, ਉਹ ਬੱਚਾ ਵੀ ਪਿਆਰਾ ਹੈ ਸਾਡਾ, ਸਾਡੀ ਜਾਨ ਹੈ।
ਹਾਂਜੀ,
ਉਸ ਮਾਂ ਨੂੰ ਪੁੱਛ ਕੇ ਵੇਖੋ ਜਿਸ ਮਾਂ ਨੇ ਉਸ ਬੱਚੇ ਨੂੰ ਜਨਮ ਦਿੱਤਾ ਹੈ, ਉਸ ਨੂੰ ਪਾਲਾ ਹੈ, ਵੱਡਾ ਕੀਤਾ ਹੈ ਅਤੇ ਉਹਦੇ ਵਾਸਤੇ ਜ਼ਿੰਦਗੀ ਵਿੱਚ ਬੜਾ ਓੜ-ਪੋੜ ਕੀਤਾ ਹੈ। ਸੋ ਅੱਜ ਅਸੀਂ ਭਲੇ ਦਾ ਭਲਾ ਕਰਨ ਵਾਸਤੇ ਇੱਕ ਅਨਾਉਂਸਮੈਂਟ ਕਰ ਚੁੱਕੇ ਹਾਂ ਕਿ $90,000 ਦੇ ਤੁਸੀਂ ਯੋਗ ਹੋ ਜੇ ਉਮਰ ਤੁਹਾਡੇ ਬੱਚੇ ਦੀ ਹਾਲੇ 49 ਸਾਲ ਤੋਂ ਉੱਪਰ ਨਹੀਂ ਹੋਈ, ਤਾਂ ਤੁਸੀਂ ਇਹ ਪੈਸਾ ਕਿਵੇਂ ਲੈਣਾ? ਇਹ ਪੈਸਾ ਵਾਪਸ ਗਵਰਨਮੈਂਟ ਨਹੀਂ ਲੈਣਾ, ਸਿਰਫ ਇੱਕ ਐਪਲੀਕੇਸ਼ਨ ਭਰਨੀ ਆ। ਐਪਲੀਕੇਸ਼ਨ ਭਰਨ ਵਾਸਤੇ ਵੀ ਤੁਹਾਨੂੰ ਇਹਨਾਂ ਦਫ਼ਤਰ ਜਾਣ ਦੀ ਲੋੜ ਨਹੀਂ, ਸਿਰਫ ਇੱਕੋ ਇੱਕ ਨੰਬਰ ਡਾਇਲ ਕਰਨ ਦੀ ਲੋੜ ਹੈ, 416-910-9000। Can you repeat please?
9000। ਜ਼ਰੂਰ ਜੀ, 416 910 9000,
Come on baby, speak it.
416 910 9000,
Very good. So 416-910-9000. Come on baby, go ahead.
90,000। Come on baby. Okay Bassi ਸਾਹਿਬ, ਬਹੁਤ ਵਧੀਆ ਤੁਸੀਂ ਦੱਸ ਰਹੇ ਹੋ, ਕਿਉਂਕਿ ਨਾ BASSI ਸਾਹਿਬ, ਇਹ ਜਿਹੜੇ ਗਵਰਨਮੈਂਟ ਨੇ ਗ੍ਰਾਂਟ ਹੈ, ਇਹ ਬੱਚੇ ਦੇ ਫਿਊਚਰ ਲਈ ਰੱਖੀ। ਹੁਣ ਜਿਹੜੇ ਨਾਲ ਨਾਲ ਪੈਸੇ ਆਉਂਦੇ ਨੇ ਹਰੇਕ ਬੱਚਿਆਂ ਨੂੰ, ਉਹ ਬੰਦ ਨਹੀਂ ਹੋਣੇ, ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਦੇਈ ਜਾਣੇ।
ਜੀ, ਇਹ ਵੱਖਰੇ ਹੈ, ਹਾਂ, ਇਹ ਐਕਸਟਰਾ ਹੈ।
ਇਹ ਐਕਸਟਰਾ ਹੈ, ਇਹ ਵੱਖਰੇ ਨੇ।
ਹਾਂਜੀ।
ਇਹ BASSI ਸਾਹਿਬ ਪੇਰੈਂਟਸ ਨੂੰ ਜਿਹੜਾ ਹੈਗਾ ਹੈਲਪ ਦੇ ਤੌਰ ਤੇ ਗਵਰਨਮੈਂਟ ਦੇ ਰਹੀ ਹੈ।
ਅੱਛਾ, ਇੱਕ ਹੋਰ ਹੈ, ਕਈ ਬੰਦੇ ਕਿ ਜਿਨ੍ਹਾਂ ਦੀ ਇਨਕਮ ਜ਼ਿਆਦਾ ਹੈ ਜਾਂ ਕਿਸੇ ਦੀ ਇਨਕਮ ਲੋ ਇਨਕਮ ਅਸੀਂ ਕਾਊਂਟ ਕਰਦੇ ਹਾਂ, ਨੋ ਮੈਟਰ ਵਾਟ
ਨਹੀਂ, ਇਨਕਮ ਦਾ ਜ਼ਰੂਰ ਕ੍ਰਾਈਟੇਰੀਆ BASSI ਸਾਹਿਬ। ਜੇ ਇਨਕਮ ਘੱਟ ਹੈ, ਜਿਵੇਂ ਮੰਨ ਲਓ $37,000 ਤੋਂ ਜੇ ਘੱਟ ਹੈਗੀ ਇਨਕਮ, ਤੇ ਫਿਰ ਪੂਰਾ $90,000 ਮਿਲਣਾ ਹੈ।
ਜੀ।
ਇੱਕ ਉਹਦੀ ਬ੍ਰੈਕਟ ਹੈ 57,000, ਜੇ 57,000 ਤੋਂ ਘੱਟ ਹੈ ਤਾਂ ਵੀ ਉਹ 90,000 ਦੇ ਕਰੀਬ ਉਹਨਾਂ ਨੂੰ ਮਿਲ ਜੂਗਾ। ਪਰ ਜੇ ਉਹਨਾਂ ਦੀ ਇਨਕਮ $1,15,000 ਸਾਲ ਤੋਂ ਘੱਟ ਹੈਗੀ ਹੈ, ਤੇ ਫਿਰ 70,000 ਤਾਂ ਮਿਲਣਾ ਹੀ ਮਿਲਣਾ ਜੀ।
Oh my God, come on baby, ਤਾਂ ਵੀ ਤੁਸੀਂ $70,000 ਪਿਆਰੇ ਜਿਹੇ ਬੇਬੀ ਵਾਸਤੇ ਲੈ ਸਕਦੇ ਹੋ।
ਹਾਂਜੀ
ਆਓ, ਸਾਡੀ ਗੱਲਬਾਤ ਜਿਹੜੀ ਆ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਨੰਬਰ ਵੀ ਦੇ ਰਹੇ ਹਾਂ ਤਾਂ ਕਿ ਤੁਸੀਂ ਕੈਨੇਡਾ ਦੇ ਕਿਸੇ ਵੀ ਸ਼ਹਿਰ ਵਿੱਚ ਹੋ, ਐਨੀ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਮਨ ਦੇ ਵਿੱਚ ਆਉਂਦਾ ਹੋਵੇਗਾ ਕਿ ਅਸੀਂ 70,000 ਤਾਂ ਸਾਨੂੰ ਮਿਲੇ ਜਾਣਾ ਜਾਂ 90,000 ਵਾਪਸ ਬਿਲਕੁਲ ਨਹੀਂ ਦੇਣਾ, ਨਾ ਲੈਣਾ ਕਿਸੇ ਨੇ। ਤੁਸੀਂ ਸੋਚਦੇ ਹੋਵੋਗੇ ਕਿ ਇਹਦੀ ਭਰਨ ਦੀ ਫੀਸ ਜ਼ੀਰੋ, ਜਿਸ ਕਰਕੇ ਅਸੀਂ ਅੱਜ ਦੇ ਪ੍ਰੋਗਰਾਮ ਵਿੱਚ ਗੱਲਬਾਤ ਕਰ ਰਹੇ ਹਾਂ। ਤਦੇ ਕਿਹਾ ਕਿ ਇਹ ਰੱਜੀ ਹੋਈ ਰੂਹ ਦੇ ਮਾਲਕ ਨੇ, ਨਹੀਂ ਤਾਂ ਆਮ ਤੌਰ ਤੇ ਸਾਡੇ ਲੋਕ ਕਹਿੰਦੇ ਆ ਜੀ ਇੰਨੇ ਪੈਸੇ ਲਵਾਂਗੇ, ਇੱਥੇ ਪੈਸੇ ਰੱਖ ਤੇ ਬਾਅਦ ਵਿੱਚ ਅਸੀਂ ਗੱਲ ਕਰ, ਸਾਡੇ ਹੱਕ ਤੇ ਇੱਥੇ ਰੱਖ। No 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 no, ਇਹ ਕਹਿੰਦੇ ਕਿ ਸਾਡੇ ਹੱਕਾਂ ਦੀ ਕੋਈ ਗੱਲ ਨਹੀਂ ਹੈ, ਅਸੀਂ ਪੈਸੇ ਤੁਹਾਡੇ ਲਈ ਇੱਥੇ ਰੱਖੇ ਹੋਏ ਨੇ। ਆਮ ਰਾਈਟ?
ਜ਼ਰੂਰ ਜੀ। ਐਂਡ BASSI ਸਾਹਿਬ, ਮਜ਼ੇਦਾਰ ਚੀਜ਼ ਇਹ ਹੈਗੀ, ਗਵਰਨਮੈਂਟ ਆਪਣੀ
ਗੁਰਪ੍ਰੀਤ ਜੀ, ਐਕੋ ਆ ਰਹੀ ਹੈ something, please control, thank you. ਅੱਛਾ, ਵਾਟਸ ਹੈਪਨਿੰਗ? ਐਨੀਵੇ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ ਇਹ ਕੀ ਹੋ ਰਿਹਾ ਬਈ? ਕੋਈ ਪੈਸੇ ਚੋਰੀ ਕਰ ਰਿਹਾ ਸਾਡੇ? I don't know. <laughs> ਅੱਛਾ ਜੀ ਰਾਣਾ ਜੀ, ਤੁਹਾਡਾ ਫੋਨ ਤੇ ਫੋਨ ਵੱਜ ਗਿਆ ਮੇਰੇ ਤੋਂ ਤੁਹਾਡਾ।
ਹਾਂਜੀ, ਸੋ
You see, please come on baby, can you stop your phone?
ਜ਼ਰੂਰ ਜੀ, ਜ਼ਰੂਰ BASSI ਸਾਹਿਬ,
Phone ਆਉਣੇ ਸ਼ੁਰੂ ਹੋ ਗਏ ਨੇ, ਫੋਨ ਬੰਦ ਕੀਤਾ ਜਾਵੇ ਪਲੀਜ਼ ਕਾਈਂਡਲੀ।
ਜ਼ਰੂਰ ਜੀ।
ਹਾਂਜੀ, can you give me your phone please?
ਸੋ BASSI ਸਾਹਿਬ, ਮੈਂ ਇੱਥੇ, ਹਾਂਜੀ, ਸੋ BASSI ਸਾਹਿਬ, ਮੈਂ ਐਡ ਕਰਨਾ ਚਾਹਾਂਗਾ ਵੀ ਜ਼ਰੂਰੀ ਨਹੀਂ ਹੈਗਾ ਵੀ ਓਕੇ ਵੀ ਹੁਣ ਕਈ ਵਾਰੀ ਆਪਾਂ ਨੂੰ ਲੱਗਦਾ ਹੈਗਾ ਵੀ ਸਾਨੂੰ ਪਤਾ ਨਹੀਂ ਸੀ ਚੱਲਿਆ ਵੀ ਸਾਡੇ ਅਸੀਂ ਪੈਸੇ ਲੂਜ਼ ਕਰ ਗਏ।
Thank you so much ਜੀ।
ਕੈਨੇਡਾ ਦੀ ਗਵਰਨਮੈਂਟ ਇੰਨੀ ਵਧੀਆ ਹੈਗੀ ਹੈ, ਫੈਡਰਲ ਗਵਰਨਮੈਂਟ ਨੇ ਇਹ ਕਿਹਾ ਜੇ ਤੁਹਾਨੂੰ ਇਸ ਗ੍ਰਾਂਟ ਬਾਰੇ ਪਹਿਲਾਂ ਨਹੀਂ ਸੀ ਪਤਾ, ਅਗਰ ਤੁਸੀਂ ਐਲੀਜੀਬਲ ਹੋ ਤੇ ਪਿਛਲੇ 10 ਸਾਲਾਂ ਦੇ ਪੈਸੇ ਵੀ ਅਸੀਂ ਦੇ ਦਾਂਗੇ।
ਓ ਮਾਈ ਗॉड, ਤੁਹਾਡੇ ਕਹਿਣ ਭਾਵ ਹੈ ਕਿ ਜੇ ਤੁਸੀਂ ਕਲੇਮ ਨਹੀਂ ਕਰ ਸਕੇ, ਬੱਚੇ ਦੀ ਉਮਰ ਹੋ ਗਈ ਆ 49 ਤੋਂ ਉੱਪਰ, ਤਾਂ ਵੀ ਅਸੀਂ ਪਿਛਲੇ 10 ਸਾਲ ਤੁਹਾਡੇ ਗਿਣ ਸਕਦੇ ਹਾਂ।
ਹਾਂਜੀ, ਨਹੀਂ, 49 ਤੋਂ ਘੱਟ ਹੀ ਹੋਣੀ ਚਾਹੀਦੀ ਹੈ। ਹੁਣ ਮੰਨ ਲਓ ਅੱਜ ਕਿਸੇ, ਹਾਂਜੀ ਬਾਈ ਸਾਹਿਬ, ਮੰਨ ਲਓ ਅੱਜ ਕਿਸੇ ਦਾ ਬੱਚਾ 22 ਸਾਲ ਦਾ ਹੈ, ਠੀਕ ਹੈ ਜੀ, ਉਹ ਬਾਈ ਬਰਥ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਸਪੈਸ਼ਲ ਨੀਡ ਵਾਲਾ ਬੱਚਾ ਸੀਗਾ ਐਂਡ ਪੇਰੈਂਟਸ ਨੂੰ ਪਤਾ ਨਹੀਂ ਸੀਗਾ।
ਮੈਂ ਸਮਝ ਗਿਆ।
ਸੋ ਗਵਰਨਮੈਂਟ ਕਹਿੰਦੀ ਜੇ ਤੁਹਾਨੂੰ ਨਹੀਂ ਵੀ ਪਤਾ ਸੀਗਾ, ਜਿਹੜਾ ਆਪਣਾ ਡਿਸੇਬਿਲਿਟੀ ਟੈਕਸ ਕ੍ਰੈਡਿਟ ਸਰਟੀਫਿਕੇਟ ਉੱਤੇ ਲਿਖਿਆ ਹੈਗਾ ਉਹਨਾਂ ਨੇ ਤੁਸੀਂ ਪਿਛਲੇ ਕਿੰਨੇ ਸਾਲਾਂ ਦਾ ਲੈ ਸਕਦੇ ਹੋ, ਪਰ ਉਹਨਾਂ ਚੋਂ ਸਿਰਫ ਆਪਾਂ ਜਿਹੜੇ ਪਿਛਲੇ 10 ਸਾਲ ਹੈ ਉਹਨਾਂ ਨੂੰ ਕਲੇਮ ਕਰ। BASSI ਸਾਹਿਬ, ਬਹੁਤ ਹੀ ਚੰਗਾ ਕੰਮ ਹੈ, ਕਿਉਂਕਿ ਕੀ ਹੈ, ਹਾਂਜੀ,
ਅੱਛਾ, ਬਾਕੀ ਦੀ ਗੱਲ ਛੱਡੋ, ਮੈਨੂੰ ਇਹ ਦੱਸੋ, ਦਿਲ ਸਾਫ਼ ਹੋਣਾ ਚਾਹੀਦਾ, ਸਾਫ਼ ਸਾਫ਼ ਦੱਸੋ ਕਿ ਤੁਸੀਂ ਪੈਸੇ ਦਿਵਾਉਣ ਦੇ ਵਿੱਚ ਜੋ ਮਦਦ ਕਰਦੇ ਹੋ, ਪੈਸੇ ਚਾਰਜ ਕਰਦੇ?
ਨਹੀਂ BASSI ਸਾਹਿਬ, ਅਸੀਂ ਕੋਈ, Thank you, thank you ਬਾਈ ਸਾਹਿਬ, ਅਸੀਂ ਕਿਸੇ ਵੀ ਕਲਾਇੰਟ ਤੋਂ ਪੂਰੇ ਕੈਨੇਡਾ 'ਚ ਕੋਈ ਫੀਸ ਚਾਰਜ ਨਹੀਂ ਕਰ ਰਹੇ।
Shake hand. Will what is client? ਪਰਿਵਾਰ ਤੋਂ ਪਲੀਜ਼ ਜੀ।
ਪਰਿਵਾਰ ਤੋਂ, ਹਾਂਜੀ। ਸੋ BASSI ਸਾਹਿਬ, ਕੀ ਹੈਗਾ ਵੀ ਇਹ ਗ੍ਰਾਂਟ ਗਵਰਨਮੈਂਟ ਨੇ ਤਾਂ ਬਣਾਈ ਹੈ, ਹੁਣ ਆਪਾਂ ਹੈਲਦੀ ਆ, ਆਪਾਂ ਜੌਬ ਕਰਦੇ ਹੈਗੇ, ਆਪਾਂ ਗਵਰਨਮੈਂਟ ਨੂੰ ਕਿੰਨਾ ਕਿੰਨਾ ਟੈਕਸ ਭਰਦੇ ਆ, ਇਹ ਰਿਟਾਇਰਮੈਂਟ ਵੇਲੇ ਸਾਨੂੰ ਉਮੀਦ ਹੈ ਵੀ ਸਾਨੂੰ ਕੋਈ ਨਾ ਕੋਈ ਸਾਡੇ ਕੰਮ ਦੀ ਗਵਰਨਮੈਂਟ ਪੈਨਸ਼ਨ ਦੇਊਗੀ। ਪਰ ਜਿਹੜੇ ਬੱਚੇ ਕੰਮ ਹੀ ਨਹੀਂ ਕਰ ਰਹੇ, ਜਿਹੜੇ ਜੌਬ ਹੀ ਨਹੀਂ ਕਰ ਰਹੇ, ਕਰ ਵੀ ਨਹੀਂ ਸਕਦੇ, ਤੇ ਉਹਨਾਂ ਦੀ ਪੈਨਸ਼ਨ ਕਿੱਦਾਂ ਬਣਨੀ ਹੈ?
ਉਹ ਕਰ ਵੀ ਨਹੀਂ ਸਕਦੇ।
ਸੋ ਤਾਂ ਕਰਕੇ ਗਵਰਨਮੈਂਟ ਹੈਲਪ ਕਰ ਰਹੀ ਹੈ।
ਹੂੰ
ਬਹੁਤ ਵੱਡਾ BASSI ਸਾਹਿਬ ਅਮਾਉਂਟ ਹੈ, ਕੋਈ $10 ਦੀ ਹੈਲਪ ਨਹੀਂ ਕਰਦਾ। And Canada the federal government the grant ਹੈ। ਪੂਰੇ ਕੈਨੇਡਾ 'ਚ ਜੇ ਤੁਸੀਂ ਸਾਡਾ ਕਿਤੇ ਵੀ ਪ੍ਰੋਗਰਾਮ ਸੁਣ ਰਹੇ ਹੋ, ਭਾਵੇਂ ਦੇਖ ਵੀ ਰਹੇ ਹੋ, ਕੈਲਗਰੀ, ਐਡਮਿੰਟਨ, ਵਿਨੀਪੈਗ, ਮੌਂਟਰੀਅਲ, ਸਰੀ, ਐਬਸਫੋਰਡ, ਜਿੱਥੇ ਜਿੱਥੇ ਵੀ ਆਪਣੇ ਪੰਜਾਬੀ ਹੈਗੇ ਨੇ, Punjab Insurance ਦੇ ਉੱਥੇ ਦਫ਼ਤਰ ਹੈ। ਤੁਸੀਂ ਕਿਸੇ ਵੀ ਲੋਕਲ ਆਫਿਸ 'ਚ ਆ ਕੇ RDSP ਦਾ ਅਕਾਊਂਟ ਓਪਨ ਕਰਕੇ ਜਿਹੜੀ ਗਵਰਨਮੈਂਟ ਦੀ ਇਹ ਗ੍ਰਾਂਟ ਹੈ ਉਹ ਤੁਸੀਂ ਲੈ ਸਕਦੇ ਹੋ।
ਹੂੰ
ਇੱਕ ਇਹਦਾ ਜਿਹੜੀ ਗ੍ਰਾਂਟ ਦਾ BASSI ਸਾਹਿਬ, ਉਹਨਾਂ ਦੇ ਕੁਝ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ ਉਹ ਜ਼ਰੂਰ ਸਾਨੂੰ ਫੋਲੋ ਕਰਨੇ ਪੈਣਗੇ। ਬਾਕੀ ਮੈਂ ਇਹ ਕਹਿਣਾ ਹੈਗਾ ਵੀ ਅਗਰ ਬਾਈ ਚਾਂਸ ਕੱਲਾ ਡਿਸੇਬਲ ਹੀ ਨਹੀਂ BASSI ਸਾਹਿਬ, ਕਈ ਵਾਰੀ ਆਪਾਂ ਕਹਿ ਲਈਏ ਵੀ ਜਿੱਦਾਂ ਮੰਨ ਲਓ ਕੋਈ ਪਰਸਨ ਹੈ ਉਹ ਇਨਸੂਲਿਨ ਡਿਪੈਂਡੈਂਟ ਹੈ, ਜਾਂ ਆਪਾਂ ਇਹ ਕਹਿ ਲਈਏ ਔਟਿਜ਼ਮ ਹੋ ਗਿਆ, ਡਾਊਨ ਸਿੰਡਰੋਮ ਹੈ, ਇਸ ਤੋਂ ਇਲਾਵਾ ADHD disorder ਹੈ, ਡਿਮੈਂਸ਼ੀਆ, ਅਲਜ਼ਾਈਮਰ ਦਾ ਹੈਗਾ, ਐਪੀਲੈਪਸੀ ਹੈ, ਇਸ ਤੋਂ ਬਾਅਦ ਕ੍ਰੋਨਿਕ ਕੋਈ ਕੰਡੀਸ਼ਨ ਹੈ ਉਹਨਾਂ ਦੀ, ਲਿਊਪਸ ਹੈ, ਜਾਂ ਕਿਸੇ ਨੂੰ ਸਵੀਅਰ ਅਰਥਰਾਈਟਸ ਹੈ, ਜਾਂ ਸਵੀਅਰ ਕੋਲਾਈਟਸ ਹੈਗਾ, ਜਾਂ ਕਿਸੇ ਦੀਆਂ ਕਿਡਨੀਆਂ ਫੇਲ ਹੋ ਗਈਆਂ ਰਿਕੁਆਇਰਿੰਗ ਇਨਸੂਲਿਨ, ਉਹ ਆਪਣਾ ਉਹਨਾਂ ਦਾ ਡਾਇਲਿਸਿਸ ਦੇ ਉੱਤੇ ਹੈਗੇ ਨੇ, ਉਹ ਵੀ ਇਹ ਪੈਸੇ ਜਿਹੜੇ $90,000 ਤੱਕ ਲੈ ਸਕਦੇ ਨੇ, ਪਰ ਸ਼ਰਤ ਇਹੀ ਹੈ ਉਮਰ 50 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ।
ਹੂੰ ਹੂੰ
ਅਗਰ ਕਿਸੇ ਨੂੰ ਪਾਸਟ ਵਿੱਚ ਕੋਈ ਕੈਂਸਰ ਹੋਇਆ ਸੀਗਾ ਲੇਕਿਨ ਉਹਦੇ ਕਰਕੇ ਉਹਨਾਂ ਦਾ ਜਿਹੜਾ ਇੰਪੇਅਰਮੈਂਟ ਹੈ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਹੈਗਾ, ਉਹਨਾਂ ਨੂੰ ਵੀ ਇਹ ਪੈਸੇ ਮਿਲ ਸਕਦੇ। ਕੋਈ ਬੰਦਾ ਸਵੀਅਰ ਡਿਪਰੈਸ਼ਨ ਦੇ ਵਿੱਚ ਹੈਗਾ, ਕਿਸੇ ਨੂੰ ਕੋਈ ਸਟ੍ਰੋਕ ਹੋ ਗਿਆ ਸੀਗਾ, ਬਾਈਪੋਲਰ ਡਿਸਆਰਡਰ, ਸਕਿਜ਼ੋਫਰੇਨੀਆ, ਇਸ ਤੋਂ ਬਾਅਦ ਐਂਗਜ਼ਾਇਟੀ ਹੈਗਾ, ਹੀਅਰਿੰਗ ਲਾਸ ਹੈ, ਡੈਫਨੈਸ ਹੈ, ਬਲਾਈਂਡਨੈਸ ਹੈਗਾ, ਪੋਲੀਓ, ਸੋ ਮੈਨੀ ਚੀਜ਼ਾਂ।
ਆਲਰਾਈਟ, ਓਕੇ, ਅੰਡਰਸਟੈਂਡ।
ਹਾਂਜੀ,
ਮੇਰੇ ਕੋਲ ਭਾਵ ਆ ਕਿ ਬਹੁਤ ਸਾਰੀਆਂ ਅਸੀਂ ਬਿਮਾਰੀਆਂ ਤੋਂ ਸ਼ਿਕਾਰ ਹੋਇਆ ਪਰਿਵਾਰ ਦਾ ਮੈਂਬਰ ਜਿਹੜਾ ਕਿ ਫਿਊਚਰ ਦੇ ਵਿੱਚ ਜਾਂ ਪਾਸਟ ਦੇ ਵਿੱਚ ਜੀ ਇਹੋ ਜਿਹੀਆਂ ਬਿਮਾਰੀਆਂ ਤੋਂ ਪੀੜਤ ਰਿਹਾ ਆ, ਤਾਂ ਉਹ ਵੀ ਐਲੀਜੀਬਲ ਹੈ $90,000 ਦੇ, ਪਰ ਸ਼ਰਤ ਇੱਕੋ ਹੀ ਆ, ਉਹ 49 ਸਾਲ ਦੀ ਉਮਰ ਤੋਂ ਘੱਟ ਚਾਹੀਦੀ ਆ, ਨਥਿੰਗ ਐਲਸ।
ਡਿਸੇਬਲ। ਹਾਂਜੀ ਹਾਂਜੀ,
ਸੋ ਨੰਬਰ ਜਿਹੜਾ ਆ, ਆ ਲਿਖ ਲਓ, ਇਹ ਨੰਬਰ ਡਾਇਲ ਕਰ ਲਓ।
Punjab Insurance.
ਕੈਨੇਡਾ ਦਾ ਵੱਖ-ਵੱਖ ਸੂਬਿਆਂ ਦਾ ਵੱਖ-ਵੱਖ ਸਮਾਂ ਆ, ਘਬਰਾਓ ਨਾ, ਹਫਤੇ ਦੇ 7 ਦਿਨ ਤੁਸੀਂ ਇਹ ਨੰਬਰ ਡਾਇਲ ਕਰ ਲਓ। ਤੁਹਾਡੀ ਲਾਈਨ ਜਿਹੜੀ ਰਾਈਟ ਵੇ ਅਟੈਂਡ ਨਹੀਂ ਹੋਵੇਗੀ। ਤੁਸੀਂ ਕੀ ਕਰਨਾ ਹੈ, ਤੁਸੀਂ ਆਪਣਾ ਨਾਮ ਤੇ ਟੈਲੀਫੋਨ ਨੰਬਰ ਛੱਡ ਦੇਣਾ, ਤੁਹਾਨੂੰ ਕਾਲ ਆਵੇਗੀ ਤੇ ਤੁਹਾਨੂੰ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਵੈਨਕੂਵਰ ਤੋਂ TORONTO ਆਓਗੇ, ਪਰ ਇਹਨਾਂ ਦਫ਼ਤਰ ਤਾਂ ਸਾਰੇ ਪਾਸੇ ਨੇ।
ਹਾਂਜੀ ਬਸ ਸਭ 14 ਦਫ਼ਤਰ ਹੈ, 2 ਸਰੀ ਚ ਆਫਿਸ ਹੈ, ਐਬਸਫੋਰਡ ਦੇ ਵਿੱਚ ਆਫਿਸ ਹੈ, 3 ਆਫਿਸ ਕੈਲਗਰੀ ਚ ਹੈ, ਐਡਮਿੰਟਨ ਚ ਆਫਿਸ ਹੈ, ਵਿਨੀਪੈਗ ਦੇ ਵਿੱਚ ਆਫਿਸ ਹੈ, ਮੌਂਟਰੀਅਲ ਚ ਆਫਿਸ ਹੈਗਾ, ਕਿਚਨਰ ਚ ਹੈਗਾ, BRAMPTON ਦੇ ਵਿੱਚ 3 ਆਫਿਸ ਨੇ, ਮੈਂ ਸਟੀਲ ਵਾਲੇ ਆਫਿਸ 'ਚ ਹੁੰਦਾ।
ਤੁਹਾਡੇ ਹੁਣ ਦਫ਼ਤਰ ਕਿੰਨੇ ਨੇ ਕੈਨੇਡਾ ਦੇ ਵਿੱਚ?
ਸੋ ਕਹਿਣ ਦਾ ਭਾਵ ਜਿੱਥੇ ਵੀ ਆਪਣੇ ਪੰਜਾਬੀ ਵਸਦੇ ਨੇ ਉੱਥੇ Punjab Insurance ਦੇ ਆਫਿਸ ਹੈ। ਤੁਸੀਂ
ਡਸਨਟ ਮੈਟਰ ਆਫਿਸ ਹੈ ਜਾਂ ਨਹੀਂ ਤੁਹਾਡੇ ਸ਼ਹਿਰ ਦੇ ਵਿੱਚ, ਤਾਂ ਅਸੀਂ ਆਨਲਾਈਨ ਤੁਸੀਂ ਕਿਉਂ ਘਰੋਂ ਬਾਹਰ ਜਾਣਾ, ਤੁਸੀਂ ਇਹ ਨੰਬਰ ਡਾਇਲ ਕਰੋ, ਐਪਲੀਕੇਸ਼ਨ ਭਰਨੀ ਹੈ ਤਾਂ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ।
ਆਨਲਾਈਨ ਵੀ ਹੋ ਜਾਏਗਾ। ਹਾਂਜੀ, ਆਨਲਾਈਨ ਵੀ ਆਪਾਂ ਕਰ
ਇਹ ਸੀ ਸਾਡਾ ਅੱਜ ਦਾ ਸੈਗਮੈਂਟ। ਸੋ ਨੰਬਰ ਨੋਟ ਕਰੋ, 416 910 9000।
910 9000।
ਓਕੇ, ਹੁਣ ਅਸੀਂ ਇੱਕ ਹੋਰ ਗੱਲ ਕਰਨੀ ਚਾਹਾਂਗੇ, ਹੋਰ ਕਿਹੜੀ ਸਰਵਿਸ ਬਾਰੇ ਗੱਲ ਕਰਨੀ ਚਾਹੁੰਦੇ? Please go ahead.
ਹੋਰ BASSI ਸਾਹਿਬ ਮੈਂ ਇਹੀ ਕਹਾਂਗਾ, ਜਿਹੜੀ ਇਹ ਗ੍ਰਾਂਟ ਹੈ 90,000 ਦੀ, ਜਿਹੜੇ ਲੋਕ ਕੈਨੇਡਾ 'ਚ PR ਜਾਂ ਸਿਟੀਜ਼ਨ ਹੈ, ਇਹ ਸਿਰਫ ਉਹਨਾਂ ਲਈ ਦਿੱਤੀ ਜਾ ਰਹੀ ਹੈ। ਜਿਹੜੇ ਲੋਕ ਅਜੇ ਪੱਕੇ ਨਹੀਂ ਹੋਏ, ਗਵਰਨਮੈਂਟ ਨੇ ਉਹਨਾਂ ਨੂੰ ਇਹਦੇ ਵਿੱਚ ਇਨਕਲੂਡ ਨਹੀਂ ਕੀਤਾ।
ਇਹ ਦੁਬਾਰੇ ਇਹ ਤਾਂ ਐਵਰੀਬਾਡੀ ਨੋ that ਕਿ ਸਿਰਫ ਉਹੀ ਲੋਕ ਐਲੀਜੀਬਲ ਨੇ ਜਿਹੜੇ ਲੋਕ PR ਨੇ ਜਾਂ ਸਿਟੀਜ਼ਨ ਨੇ।
ਹਾਂਜੀ, ਐਂਡ BASSI ਸਾਹਿਬ
ਓਕੇ ਫਾਈਨ। ਮੈਂ ਇੱਕ ਮਿੰਟ ਦੇ ਇੱਕ ਸੈਗਮੈਂਟ ਵਿੱਚੋਂ ਦੇ ਦੇਵਾਂ ਕਿ ਕਰਵਾ ਚੌਥ ਦਾ ਤਿਉਹਾਰ ਇਸ ਆਉਣ ਵਾਲੇ, ਤੁਸੀਂ ਜਾਣਦੇ ਹੋ ਭਲੀ ਭਲਾ ਕਿ 9 ਅਕਤੂਬਰ ਨੂੰ ਹੈ, ਅੱਜ 7 ਹੈ, ਕੱਲ੍ਹ ਨੂੰ 8 ਹੈ। ਸੋ ਕੱਲ੍ਹ ਤੱਕ ਤੁਸੀਂ ਆਪਣੀ ਸਮੱਗਰੀ ਲਿਆਉਣੀ ਚਾਹੁੰਦੇ ਹੋ ਕਰਵਾ ਚੌਥ ਤਿਉਹਾਰ ਦੀ, ਤਾਂ ਪਹੁੰਚ ਜਾਓ ਤੁਹਾਡਾ ਆਪਣਾ ਸਵੀਟ ਮਹਿਲ, ਜਿੱਥੇ ਕਿ ਦੀਵਾਲੀ ਦੇ ਮੌਕੇ ਉੱਪਰ ਮੇਲਾ ਤਾਂ ਲੱਗਣਾ ਹੀ ਲੱਗਣਾ, ਮਠਿਆਈਆਂ ਤਿਆਰ ਹੋ ਰਹੀਆਂ ਨੇ, ਪਰ ਕਰਵਾ ਚੌਥ ਦੇ ਤਿਉਹਾਰ ਨੂੰ ਮਨਾਉਣ ਵਾਸਤੇ ਵੱਖ ਵੱਖ ਤਰ੍ਹਾਂ ਦੀਆਂ ਬਾਸਕਟ ਜਿਹੜੀਆਂ ਨੇ ਉਹ ਰੈਡੀ ਨੇ, ਜਿਸ ਦੇ ਵਿੱਚ ਮੱਠੇ ਨੇ, ਫੇਣੀਆਂ ਨੇ, ਲਲੇਰ ਹੈ, ਜੋ ਵੀ ਸਾਡੀਆਂ ਭੈਣਾਂ ਚਾਹੁੰਦੀਆਂ ਨੇ, ਉਸ ਦੇ ਵਿੱਚ ਮਹਿੰਦੀ ਦਾ ਵੀ ਪੈਕਟ ਵੀ ਆ। ਤਾਂ ਆਓ, ਕਿਉਂ ਨਾ ਹੋਵੇ ਕਿ ਤੁਸੀਂ ਨੰਬਰ ਹੀ ਕਮਾ ਲਓ। ਸਵੀਟ ਮਹਿਲ ਦਾ ਨੰਬਰ ਹੈ 416 679 9191। ਸੋ ਸਵੀਟ ਮਹਿਲ ਰੈਸਟੋਰੈਂਟ ਵਾਲੇ ਅੱਜ ਕੱਲ੍ਹ ਨੂੰ 11 ਵਜੇ ਤੱਕ ਖੁੱਲ੍ਹੇ ਰਹਿਣਗੇ, ਕਿਉਂਕਿ ਕਰਵਾ ਚੌਥ ਦੇ ਤਿਉਹਾਰ ਨੂੰ ਸਾਡੀਆਂ ਭੈਣਾਂ ਨੇ ਮਨਾਉਣਾ ਆ। ਆਫਟਰਨੂਨ ਕੰਮ ਕਰਨ ਵਾਲੇ ਭੈਣਾਂ ਜਾਂ ਮਾਰਨਿੰਗ ਕੰਮ ਕਰਨ ਵਾਲੀਆਂ ਭੈਣਾਂ, ਸ਼ਾਮ ਤੱਕ ਜਾ ਕੇ ਤੁਸੀਂ ਜਾਓ, ਪ੍ਰੋਪਰ ਪੈਕ ਰੈਪ ਕੀਤੀਆਂ ਹੋਈਆਂ ਬਾਸਕਟਸ ਜਾਂ ਸਮਾਨ ਜਿਹੜਾ ਤੁਹਾਨੂੰ ਚਾਹੀਦਾ ਤੁਸੀਂ ਲਿਆ ਸਕਦੇ ਹੋ ਬਿਲਕੁਲ ਫਰੈਸ਼। ਕਰਵਾ ਚੌਥ ਦੇ ਤਿਉਹਾਰ ਨੂੰ ਮਨਾਓ ਅਤੇ ਗੁਣ ਗਾਓ, ਆਪਣੇ ਪਤੀ ਪਰਮੇਸ਼ਰ ਦੀ ਲੰਬੀ ਉਮਰ ਦੀ, ਤੰਦਰੁਸਤੀ ਦੀ ਅਰਦਾਸ ਕਰੋ ਤੇ ਕਰਾਓ। ਵਾਹਿਗੁਰੂ ਸੱਚੇ ਪਾਤਸ਼ਾਹ, ਜਿਸ ਵੀ ਧਰਮ ਵਿੱਚ ਹੋ, ਤੁਹਾਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹਾਂਗੇ। ਤੇ ਯਾਦ ਰੱਖੋ ਕਿ ਥੋੜਾ ਖਾਓ, ਸ਼ੁੱਧ ਖਾਓ। ਅਸਲੀ ਮਠਿਆਈ ਲੈਣ ਲਈ ਸਵੀਟ ਮਹਿਲ ਤੇ ਆਓ ਤੇ ਨੰਬਰ ਘੁਮਾਓ 400 679 9191। ਔਰ ਅਸੀਂ ਬਹੁਤ ਜਲਦੀ ਗੱਲਬਾਤ ਕਰ ਰਹੇ ਹਾਂ ਏਸ਼ੀਅਨ ਫੂਡ ਸੈਂਟਰ ਦੇ ਕੁਝ ਹੀ ਮਿੰਟਾਂ ਵਿੱਚ। ਗੁਰਪ੍ਰੀਤ ਜੀ, ਪਲੀਜ਼ ਰੈਡੀ। ਅੱਛਾ, ਸ਼ੇਰ ਜੰਗ ਸਿੰਘ ਰਾਣਾ, ਸ਼ੇਰ ਜੰਗ ਸਿੰਘ ਰਾਣਾ। ਅੱਛਾ ਰਾਣਾ ਜੀ, ਬਿਲਕੁਲ ਤੁਸੀਂ ਦੇਖਿਆ ਜਾਵੇ ਕਿ ਪੂਰੀ ਐਨਰਜੀ ਵਿੱਚ ਹੋ।
ਹਾਂਜੀ,
ਕਿੰਨੇ ਸਾਲਾਂ ਤੁਸੀਂ ਸਰਵਿਸ ਪੇਸ਼ ਕਰ ਰਹੇ ਹੋ?
25 ਸਾਲ ਹੋ ਗਏ ਬਸ।
ਉਦੋਂ ਤੋਂ ਲੈ ਕੇ ਹੁਣ ਤੱਕ ਲੋਕਾਂ ਦੀ ਉਮਰ ਜਿਹੜੀ ਆ ਉਹ ਆਪਣੀ ਲੰਬੀ ਹੋਵੇ, ਵਧਣੀ ਚਾਹੀਦੀ ਆ, ਪਰ ਉਮਰ ਵਧਣ ਦੇ ਨਾਲ ਨਾਲ ਅਸੀਂ ਦੇਖਦੇ ਹਾਂ ਕਿ ਸਾਡਾ ਚਿਹਰਾ ਜਿਹੜਾ ਹੈ, ਸਾਡੀ ਬਾਡੀ ਲੈਂਗੁਏਜ ਜਾਂ ਅਸੀਂ ਜਿਵੇਂ ਐਕਟ ਕਰਦੇ ਹਾਂ, ਉਹਦੇ ਵਿੱਚ ਸਲੋ ਬਾਡੀ ਹੋ ਜਾਂਦੀ ਆ।
ਹਾਂਜੀ
ਪਰ ਤੁਸੀਂ ਡੇ ਬਾਈ ਡੇ ਐਕਟਿਵ ਹੋ ਰਹੇ ਹੋ। You tell me one reason, what is behind of this all this things?
Bassi ਸਾਹਿਬ, ਮੈਂ ਇਹੀ ਕਵਾਂਗਾ ਆਪਣੀ ਨਹੀਂ, ਝਿੜਕਾਂ ਦਾ ਤਾਂ ਕੰਮ ਹੀ ਨਹੀਂ ਇਹੋ ਜਿਹਾ ਕਰੀਦਾ, ਬਟ ਮੈਂ ਇੰਨਾ ਜ਼ਰੂਰ ਕਹੂੰਗਾ BASSI ਸਾਹਿਬ,
ਘਰੋਂ ਝਿੜਕਾਂ ਘੱਟ ਪੈਂਦੀਆਂ? ਨਾ ਨਾ, ਜਿਸ ਘਰ ਦੇ ਵਿੱਚ ਝਿੜਕਾਂ ਪੈਂਦੀਆਂ, ਸਮਝੋ ਉਸ ਘਰ ਵਿੱਚ ਪਿਆਰ ਹੈ, ਮੁਹੱਬਤ ਹੈ।
ਹਾਂਜੀ, Very nice. ਸੋ BASSI ਸਾਹਿਬ ਕੀ ਹੈ, ਮੈਂ ਇਹੀ ਕਹਾਂਗਾ ਆਪਣੀ ਕਮਿਊਨਿਟੀ ਦਾ ਪਿਆਰ ਹੈ।
ਯਾ
ਤੁਹਾਨੂੰ ਪਤਾ ਹੀ ਹੈ ਆਪਾਂ ਆਪਣੇ ਪ੍ਰੋਗਰਾਮ ਤੋਂ ਕਿੰਨੇ ਸਾਲ ਪਹਿਲਾਂ ਜਿਹੜਾ ਹੈਗਾ Punjab Insurance ਸਟਾਰਟ ਕੀਤਾ ਸੀ। ਅੱਜ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ 1000 ਤੋਂ ਜ਼ਿਆਦਾ ਐਡਵਾਈਜ਼ਰ ਸਾਡੇ ਨਾਲ ਕੰਮ ਕਰ ਰਹੇ ਨੇ, 14 ਆਫਿਸ ਹੈ ਤੇ 7 ਜਿਹੜੀਆਂ ਪ੍ਰੋਵਿੰਸਿਸ ਹੈ, ਜਿੱਦਾਂ ਓਨਟਾਰੀਓ ਹੋ ਗਿਆ, BC, ਇਸ ਤੋਂ ਇਲਾਵਾ ਮੈਨੀਟੋਬਾ ਹੈਗਾ, ਅਲਬਰਟਾ ਹੈਗਾ, ਸਸਕੈਚੁਅਨ ਹੈਗਾ, ਨੋਵਾ ਸਕੋਸ਼ੀਆ ਐਂਡ ਕਿਊਬਿਕ, 7 ਜਿਹੜੀਆਂ ਕੈਨੇਡਾ ਦੀਆਂ ਪ੍ਰੋਵਿੰਸਿਸ ਹੈ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ ਬਸ ਖੁਸ਼ੀ ਹੁੰਦੀ ਹੈ ਵੀ ਆਪਣੀ ਕਮਿਊਨਿਟੀ ਨੇ ਸਾਡਾ ਸਾਥ ਦਿੱਤਾ ਐਂਡ ਅਸੀਂ ਵੀ ਜਿਹੜਾ ਹੈਗਾ ਇਮਾਨਦਾਰੀ ਨਾਲ ਜਿਹੜੀਆਂ ਇੰਸ਼ੋਰੈਂਸ ਦੀਆਂ ਸਰਵਿਸਿਜ਼ ਦਿੱਤੀਆਂ। ਇਹੀ ਕਾਰਨ ਹੈ ਹੁਣ BASSI ਸਾਹਿਬ ਜਿਹੜੀਆਂ 90,000 ਡਾਲਰ ਦੀ ਆਪਾਂ ਜਿਹੜੀ ਗ੍ਰਾਂਟ ਲੈ ਕੇ ਆਏ ਹਾਂ, ਕਾਫੀ ਲੋਕ ਹੈ, ਸਿਰਫ 35% ਲੋਕ ਹੈ BASSI ਸਾਹਿਬ ਜਿਨ੍ਹਾਂ ਨੇ ਅਜੇ ਇਹ ਗ੍ਰਾਂਟ ਲਈ ਸੀ।
ਵੈਰੀ ਗੁੱਡ।
65% ਲੋਕ ਹੈ ਜਿਨ੍ਹਾਂ ਕੋਲ ਸਰਟੀਫਿਕੇਟ ਹੈਗੇ ਨੇ ਪਰ ਉਹਨਾਂ ਨੇ ਗ੍ਰਾਂਟ ਨਹੀਂ ਸੀ ਲਈ। ਤਾਂ ਆਪਾਂ ਘਰ ਘਰ ਦੇ ਵਿੱਚ ਆਪਣਾ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜਾ ਤੁਹਾਡਾ ਕਲੇਮ ਬਣਦਾ, ਜਿਹੜਾ ਤੁਹਾਡਾ ਰਾਈਟ ਬਣਦਾ, ਜਿਹੜਾ ਤੁਹਾਡੇ ਬੱਚਿਆਂ ਦਾ ਰਾਈਟ ਬਣਦਾ, ਉਹ ਗੌਰਮੈਂਟ, ਹਾਂਜੀ, ਉਹ ਗੌਰਮੈਂਟ ਤੋਂ ਮਿਲਣਾ ਚਾਹੀਦਾ ਹੈਗਾ।
ਉਹ ਤੁਸੀਂ ਬੱਚਿਆਂ ਨੂੰ ਲੈ ਕੇ ਦਿਓ। ਅੱਜ ਮਿਹਰਬਾਨੀ। ਅਸੀਂ ਇਸ ਵੇਲੇ ਜਾ ਚੁੱਕੇ ਏਸ਼ੀਅਨ ਫੂਡ ਸੈਂਟਰ ਵੈਸਟਮੋਰ ਡਰਾਈਵ ਤੇ। ਵੈਸਟਮੋਰ ਡਰਾਈਵ ਤੇ ਤੁਹਾਨੂੰ ਕਿਉਂ ਲੈ ਕੇ ਜਾ ਰਹੇ ਹਾਂ? ਜਿੱਥੇ ਕਿ ਸਮਝੋ ਕਿ ਇੱਕ ਕਿਸਮ ਦਾ ਸਾਡੀਆਂ ਭੈਣਾਂ ਦੇ ਵਾਸਤੇ ਇੱਕ ਐਸਾ ਦਿਨ ਹੈ ਕਰਵਾ ਚੌਥ ਦਾ। ਸਿਮਰਨ, ਗੁੱਡ Good morning over, no, good noon, ਦੁਪਹਿਰ ਹੋ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਸਿਮਰਨ?
Good afternoon ਜੀ।
Go ahead please, proceed ਕਰੋ ਔਰ ਮੈਨੂੰ ਦੱਸੋ ਕਿ ਜਿਹੜਾ ਕਰਵਾ ਚੌਥ ਦਾ ਤਿਉਹਾਰ ਹੈ, ਇਸ ਤਿਉਹਾਰ ਤੇ ਕਿਹੜੀ ਕਿਹੜੀ ਆਈਟਮ ਸਾਡੀਆਂ ਭੈਣਾਂ ਨੇ ਖਰੀਦਣੀ ਆ ਤਾਂ ਕਿ ਉਹ ਖਰੀਦਣ ਲਈ ਫਟਾਫਟ ਆਉਣ ਅਤੇ ਆਪਣੇ ਹੱਥਾਂ ਤੇ ਮਹਿੰਦੀ ਲਵਾਉਣ ਜੀ।
Thank you ਬਾਜੀ ਜੀ ਵੰਸ ਅਗੇਨ। ਜੇ ਤੁਸੀਂ ਮੈਨੂੰ ਪੁੱਛਿਆ ਕਰਵਾ ਚੌਥ ਦੀਆਂ ਆਈਟਮ, ਜਿਹੜੀ ਲਿਸਟ ਹੈਗੀ ਆ ਥੋੜੀ ਲੰਬੀ ਚੌੜੀ ਹੈਗੀ ਆ, ਬਟ ਏਸ਼ੀਅਨ ਫੂਡ ਸੈਂਟਰ ਦੀਆਂ ਸਾਰੀਆਂ ਲੋਕੇਸ਼ਨਸ ਦੇ ਉੱਤੇ ਕਰਵਾ ਚੌਥ ਦੇ ਰਿਲੇਟਡ ਸਾਰਾ ਸਮਾਨ ਹੈਗਾ। ਆਪਾਂ ਜੇ ਸਟਾਰਟਿੰਗ ਕਰੀਏ ਖਾਣੇ ਪੀਣੇ ਦੀ ਤਾਂ ਫਿੱਕੇ ਮਿੱਠੇ ਤੋਂ ਲੈ ਕੇ ਮਿੱਠਾ ਮੱਠਾ, ਡਿਫਰੈਂਟ ਸਾਈਜ਼ਸ, ਤਾਜ਼ੀਆਂ ਮਿਠਾਈਆਂ, ਨਾਰੀਅਲ ਤਾਜ਼ੇ, ਫੇਨੀਆਂ ਦੀ ਵੈਰਾਈਟੀ, then ਮਾਤਾ ਦੀ ਪੂਜਾ ਦਾ ਸਮਾਨ ਜਾਂ ਫਿਰ ਕਰਵਾ ਚੌਥ ਦੀ ਜਿਹੜੀ ਪੂਜਾ ਹੁੰਦੀ ਹੈ ਉਹਦਾ ਸਮਾਨ ਏਸ਼ੀਅਨ ਫੂਡ ਸੈਂਟਰ ਦੀ ਸਾਰੀਆਂ ਲੋਕੇਸ਼ਨਸ ਤੇ ਹੈਗਾ। ਇਸ ਤੋਂ ਇਲਾਵਾ ਕਰਵਾ ਚੌਥ ਦਾ ਇੱਕ ਮੌਕਾ ਹੁੰਦਾ ਜਿਹਦੇ ਵਿੱਚ ਲੇਡੀਜ਼ ਨੂੰ ਆਪ ਸਜਣ ਸਵਰਨ ਦਾ ਮੌਕਾ ਮਿਲ ਜਾਂਦਾ ਹੈ। ਸੋ ਲੇਡੀਜ਼ ਦੇ ਤਿਆਰ ਹੋਣ ਵਾਸਤੇ ਜੋ ਸਮਾਨ, ਲਾਈਕ ਬੈਂਗਲਸ ਕਹਿ ਲਈਏ ਆਪਾਂ, ਲਿਪਸਟਿਕ ਸ਼ੇਡਸ ਕਹਿ ਲਈਏ, nail paints, Asian food centre ਦੀ ਸਾਰੀ ਹੀ ਲੋਕੇਸ਼ਨ ਤੇ ਅਵੇਲੇਬਲ ਹੈਗੀ ਹੈ। ਇਸ ਤੋਂ ਇਲਾਵਾ ਕਰਵਾ ਚੌਥ ਤੇ ਦੀਵਾਲੀ ਦੇ ਮੌਕੇ ਦੇ ਉੱਤੇ, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ, ਬਹੁਤ ਹੀ ਵੱਡੀ ਸੇਲ ਚੱਲ ਰਹੀ ਹੈਗੀ ਹੈ। ਇਹ ਸੇਲ 26 ਅਕਤੂਬਰ ਤੱਕ ਚੱਲੇਗੀ। ਕਾਫੀ ਪ੍ਰੋਡਕਟਸ ਮੈਂ ਲਾਸਟ ਟਾਈਮ ਵੀ ਦੱਸਤੇ ਸੀਗੇ, ਹੁਣ ਮੈਂ ਕੁਝ ਹੋਰ ਪ੍ਰੋਡਕਟਸ ਵੀ ਦੱਸ ਦਿੰਦੀ ਹਾਂ, ਲਾਈਕ ਟੇਸਟੀ ਦੇ ਗ੍ਰੀਨ ਫਰੋਜ਼ਨ ਪੀਸ, ਜਿਹਦਾ ਰੈਗੂਲਰ ਪ੍ਰਾਈਸ 899 ਹੈ, ਉਹ ਤੁਹਾਨੂੰ ਸਿਰਫ 699 ਦੇ ਵਿੱਚ ਮਿਲੇਗਾ। ਪ੍ਰਾਨ ਦੇ ਜਿੰਨੇ ਵੀ ਮਸਟਰਡ ਆਇਲ ਨੇ, 250 ਮਿਲੀਲੀਟਰ, 500 ml, 1 litre, 5 litre, ਸਾਰੇ ਹੀ ਸੇਲ ਤੇ ਨੇ ਇਸ ਟਾਈਮ। ਜਿਹੜੀ 5 ਲੀਟਰ ਦੀ ਪ੍ਰਾਨ ਦੀ ਮਸਟਰਡ ਆਇਲ ਹੈਗੀ ਹੈ, ਤਾਂ ਜਿਹੜਾ ਰੈਗੂਲਰ ਪ੍ਰਾਈਸ 29.99 ਹੈ, ਉਹ ਘਟਾ ਕੇ ਸਿਰਫ 8.99 ਦੇ ਵਿੱਚ। ਮਸਟਰਡ ਆਇਲ 250 ml ਵਾਲਾ ਤੁਹਾਨੂੰ ਸਿਰਫ $1.79 ਦੇ ਵਿੱਚ। ਏਸ਼ੀਅਨ ਦੇ ਬਲੈਕ ਚਨੇ, ਵਾਈਟ ਚਨੇ, 4 ਪਾਉਂਡ ਵਾਲੀ ਪੈਕਿੰਗ ਸਿਰਫ 399 ਦੇ ਵਿੱਚ ਤੁਹਾਨੂੰ ਮਿਲੇਗੀ, ਜਿਹਦਾ ਰੈਗੂਲਰ ਪ੍ਰਾਈਸ 699 ਹੈਗਾ।
ਜੀ।
ਇਸ ਤੋਂ ਇਲਾਵਾ ਵਾਘ ਬੱਕਰੀ ਟੀ ਤੁਹਾਨੂੰ ਸਿਰਫ 10.99 ਦੇ ਵਿੱਚ। ਇਸ ਤੋਂ ਇਲਾਵਾ ਆਟੇ, ਦਾਲਾਂ, ਪਨੀਰ, ਘਿਓ, ਕੋਈ ਵੀ ਆਈਟਮ ਏਦਾਂ ਦੀ ਨਹੀਂ ਹੈਗੀ ਜਿਹੜੀ ਇਸ ਟਾਈਮ ਸੇਲ ਤੇ ਨਹੀਂ ਚੱਲ ਰਹੀ ਹੈਗੀ। 40% ਜਿਹੜੀ ਆਈਟਮਸ ਇਸ ਟਾਈਮ ਸੇਲ ਤੇ ਹੈਗੀਆਂ ਤੇ 40% ਹੀ ਆਪਾਂ ਘੱਟ ਪ੍ਰਾਈਸ ਰੱਖੇ ਹੋਏ ਨੇ। So I request all our customers to please do visit us anytime between 9 to 9. ਤੁਸੀਂ ਕਿਸੇ ਵੀ ਜਾਣਕਾਰੀ ਲਈ ਸਾਨੂੰ ਕਾਲ ਕਰ ਸਕਦੇ ਹੋ 416-740-3262, ਜਾਂ ਫਿਰ ਤੁਸੀਂ ਕੱਲ ਏਸ਼ੀਅਨ ਫੂਡ ਸੈਂਟਰ ਦੀ ਵੈਸਟਮੋਰ ਵਾਲੀ ਲੋਕੇਸ਼ਨ ਤੇ ਵਿਜ਼ਿਟ ਕਰ ਸਕਦੇ ਹੈਗੇ ਹੋ।
ਜੀ।
ਅਸੀਂ ਫ੍ਰੀ ਮਹਿੰਦੀ ਲਗਾ ਰਹੇ ਹੈਗੇ ਹਾਂ। ਜੇ ਲੇਡੀਜ਼ ਕੱਲ ਆਪਣੇ ਕਰਵਾ ਚੌਥ ਦੀ ਸ਼ਾਪਿੰਗ ਕਰਨ ਆ ਰਹੀਆਂ ਹੈਗੀਆਂ ਤਾਂ ਤੁਹਾਨੂੰ ਇਹ ਨਾਲ ਹੀ ਗੁੱਡ ਨਿਊਜ਼ ਹੈਗੀ ਹੈ ਕਿ ਏਸ਼ੀਅਨ ਫੂਡ ਸੈਂਟਰ ਦੀ ਵੈਸਟਮੋਰ ਵਾਲੀ ਲੋਕੇਸ਼ਨ ਤੇ ਕੱਲ ਫ੍ਰੀ ਮਹਿੰਦੀ ਵੀ ਲਗਾਈ ਜਾਵੇਗੀ।
Last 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 question, ਮਹਿੰਦੀ ਜਿਹੜੀ ਹੈ ਇਹ ਅੱਜ ਤੋਂ ਸ਼ੁਰੂ ਹੈ ਜਾਂ ਕੱਲ ਨੂੰ ਆ?
ਨਹੀਂ, ਮਹਿੰਦੀ ਇਹ ਜਿਹੜੀ ਕੱਲ ਹੈਗੀ ਹੈ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ।
ਕੱਲ ਨੂੰ ਮਹਿੰਦੀ ਸਾਰਾ ਦਿਨ ਲਵਾਓ ਆਪਣੇ ਹੱਥ ਦੇ ਉੱਪਰ ਔਰ ਦੋਨਾਂ ਹੱਥਾਂ ਤੇ ਜਾਂ ਇੱਕ ਹੱਥ ਤੇ?
ਦੋਨੋਂ ਹੱਥਾਂ ਤੇ ਜੀ।
Oh, I see. How about you? ਤੁਸੀਂ ਅੱਜ ਲਵਾਓਗੇ ਜਾਂ ਕੱਲ ਨੂੰ?
ਮੈਂ ਵਰਤ ਤਾਂ ਨਹੀਂ ਰੱਖਦੀ, but I'm a mehndi lover, so ਮੈਂ ਮਹਿੰਦੀ ਜ਼ਰੂਰ ਲਗਵਾਉਂਗੀ।
Make sure you have to send me your hand, like not physically, by picture, please.
Sure, I'll do that. Yeah, sure, I'll send you the picture.
Good luck, you are the best, nothing rest.
Thank you.
Okay, Mother India herbal shampoo ਜਿਹੜਾ ਹੈ ਕਰਵਾ ਚੌਥ ਤਿਉਹਾਰ ਤੇ ਸਪੈਸ਼ਲ ਲੱਗਾ ਹੋਇਆ। ਕਾਲ ਕਰੋ 416 740 3262, ਮਦਰ ਇੰਡੀਆ ਹਰਬਲ ਸ਼ੈਂਪੂ। ਦੱਸੀਏ ਕਿ ਰਵੀ PANNU ਜੀ ਦੀਆਂ ਤਿੰਨ ਸੇਵਾਵਾਂ ਨੇ ਸਟੀਲ ਟਾਊਨ ਦੇ ਕੋਲ, ਜਿੱਥੇ ਕਿ ਤੁਸੀਂ ਜਾ ਕੇ ਖਾਣਾ ਖਾ ਸਕਦੇ ਹੋ ਔਰ ਜਿੱਥੇ ਕਿ ਵਿਆਹ ਸ਼ਾਦੀ ਵਾਸਤੇ ਤੁਹਾਡਾ ਕੋਈ ਵੀ ਫੰਕਸ਼ਨ ਹੈ, ਵਿਆਹ ਤੋਂ ਪਹਿਲਾਂ ਦਾ ਜਾਗੋ ਦਾ ਪ੍ਰੋਗਰਾਮ ਹੈ, ਮਹਿੰਦੀ ਦਾ ਹੈ ਜਾਂ ਫਿਰ ਕੋਈ ਹੋਰ ਰਸਮ ਕਰਨੀ ਹੈ। ਅਤੇ ਨਾਲ ਹੀ ਇਹਨਾਂ PANNU ਜੀ ਦਾ ਰੈਸਟੋਰੈਂਟ, PANNU ਜੀ ਦਾ ਬੈਂਕਟ ਹਾਲ ਅਤੇ PANNU ਜੀ ਦੀ ਹੱਬ ਹੈ ਪੰਜਾਬੀਆਂ ਦੇ ਵਿੱਚ, ਪੱਬ ਹੈ ਅਤੇ ਬਾਰ ਹੈ ਜੋ ਕਿ 2 ਵਜੇ ਤੱਕ ਰੋਜ਼ਾਨਾ ਹੀ ਖੁੱਲ੍ਹਦੀ ਹੈ। ਫਿੱਕੇ ਪੈਸੇ ਹੋ ਸਕਦੇ ਹੋ ਕਿ ਇਹਨਾਂ ਕੋਲ ਲਾਇਸੈਂਸ ਆਪਣਾ ਹੈ ਅਤੇ ਇਹਨਾਂ ਕੋਲ ਟਰੈਕਟਰ ਟਰਾਲੀ ਹੈ। ਸੋ ਆਓ ਪਹੁੰਚੋ ਰਵੀ PANNU ਜੀ ਦੀ ਬਿਲਡਿੰਗ ਸਟੀਲ ਟਾਊਨ ਦੇ ਕੋਲ। ਸੋ ਯਾਦ ਰੱਖੋ, ਰਵੀ PANNU ਜੀ ਦਾ ਇੱਕ ਨੰਬਰ 1 ਨਾਮ। PUNJAB ਟੈਕਸਟਾਈਲ ਦੇ ਉੱਪਰ ਬਹੁਤ ਵੱਡੀ ਸੇਲ ਲੱਗੀ ਹੋਈ, ਐਨਵਰਸਰੀ ਸੇਲ ਲੱਗੀ ਹੋਈ ਆ ਰਹੀ। ਇਹ ਲੌਂਗ ਵੀਕਐਂਡ ਤੇ ਦੂਰ ਦੂਰ ਆਉਣਾ, ਇੰਗਲੈਂਡ ਦੀਆਂ ਕੋਟੀਆਂ ਤੁਹਾਨੂੰ ਅੱਧੀ ਕੀਮਤ ਮਿਲਣਗੀਆਂ, ਸੂਟ, ਸਾੜੀਆਂ, ਲਹਿੰਗੇ, ਗਰਾਰੇ, ਸ਼ਰਾਰੇ ਅਤੇ ਮਹਿੰਦੀ ਦਾ ਸਮਾਨ ਲੈਣਾ ਤਾਂ ਪਹੁੰਚ ਸਕਦੇ ਹੋ PUNJAB ਟੈਕਸਟਾਈਲ। PUNJAB ਟੈਕਸਟਾਈਲ ਨੰਬਰ ਹੈ 400 785 0680 ਅਤੇ ਕਈ ਰੰਗਾਂ ਦੀਆਂ ਪੱਗਾਂ ਵੀ ਨੇ। ਅੱਛਾ, ਅਸੀਂ ਹੁਣ ਗੱਲ ਕਰਦੇ ਹਾਂ ਸਵੀਟ ਮਹਿਲ ਦੇ ਸੁੱਖਾ ਜੀ। ਸੁੱਖਾ ਜੀ ਕਹਿੰਦੇ ਆ ਕਿ ਮਹਿੰਦੀ ਲਵਾਓ, ਮਹਿੰਦੀ ਦੇ ਵਾਸਤੇ ਮਹਿੰਦੀ ਲੈ ਕੇ ਜਾਓ, ਆਪਣੀ ਮਰਜ਼ੀ ਨਾਲ ਜਦੋਂ ਵੀ ਆਪਣੇ ਹੱਥ ਤੇ ਲਾਉਣੀ ਹੋਵੇ ਲਾਓ ਅਤੇ ਆਪਣੇ ਘਰ ਵਿੱਚ ਕਰਵਾ ਚੌਥ ਦੇ ਤਿਉਹਾਰ ਨੂੰ ਮਨਾਉਣ ਲਈ, ਜੋ ਕਿ ਪਰਸੋਂ ਨੂੰ ਹੈ, ਅੱਜ ਅਤੇ ਕੱਲ ਨੂੰ 11 ਵਜੇ ਤੱਕ ਸਵੀਟ ਮਹਿਲ ਖੁੱਲਾ ਹੈ। ਪੂਰੇ ਇਹਨਾਂ ਨੇ ਬਾਕਸ ਤਿਆਰ ਕੀਤੇ ਹੋਏ ਨੇ ਜਿਹਦੇ ਵਿੱਚ ਸਾਰਾ ਸਮਾਨ ਕਰਵਾ ਚੌਥ ਦੇ ਤਿਉਹਾਰ ਦਾ ਹੈ। ਤੁਸੀਂ ਭੁੱਲ ਸਕਦੇ ਹੋ ਕੁਝ ਆਈਟਮਾਂ ਖਰੀਦਣੀਆਂ, ਪਰ ਇਹਨਾਂ ਨੇ ਤੁਹਾਡੇ ਲਈ ਇਹੋ ਜਿਹਾ ਪ੍ਰਬੰਧ ਕੀਤਾ ਹੈ ਕਿ ਸਾਰਾ ਸਮਾਨ ਜੋ ਵੀ ਚਾਹੀਦਾ ਹੈ ਕਰਵਾ ਚੌਥ ਲਈ, ਸਾਰਾ ਹੀ ਉਹਨਾਂ ਨੇ ਇਕੱਠਾ ਕਰਕੇ ਤੁਹਾਨੂੰ ਹੈਂਡਓਵਰ ਕਰਨਾ ਆ। ਤਾਂ ਪਹੁੰਚੋ, ਕਰਵਾ ਚੌਥ ਦੇ ਤਿਉਹਾਰ ਦੀਆਂ ਬਹੁਤ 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 ਮੁਬਾਰਕਾਂ। ਸਵੀਟ ਮਹਿਲ ਦੇ ਸੁੱਖਾ ਕੰਗ ਜੀ, ਨੰਬਰ ਹੈ 416 679 9191। ਕਰਜ਼ਾ ਮਾਫ ਕਰਾਉਣਾ ਚਾਹੁੰਦੇ ਹੋ ਤਾਂ ਅਹਿਮਦ ਮਾਲਕ ਨੂੰ ਫੋਨ ਘੁਮਾਉਣਾ, ਨੰਬਰ ਹੈ 416 783 1922। ਅੱਛਾ ਰਾਣਾ ਜੀ, ਅਸੀਂ ਹੁਣ ਜਾਣਨਾ ਚਾਹੁੰਦੇ ਹਾਂ ਕਿ ਇਹ ਸੀ ਇੱਕ ਵਾਰ ਫਿਰ ਦੱਸੀ ਜੇ ਪ੍ਰੋਗਰਾਮ ਲੇਟ ਔਨ ਕੀਤਾ, $90,000 ਤੁਹਾਡੇ ਪਰਿਵਾਰ ਦਾ ਬੱਚਾ ਜਿਹੜਾ ਹੈਂਡੀਕੈਪਡ ਹੈ ਔਰ ਮੈਂਟਲੀ ਡਿਸਟਰਬ ਹੈ ਜਾਂ ਫਿਜ਼ੀਕਲ ਤੌਰ ਤੇ ਠੀਕ ਨਹੀਂ ਹੈ, ਅਬਨੋਰਮਲ ਹੈ, ਉਹਦੀ ਉਮਰ 49 ਸਾਲ ਤੋਂ ਘੱਟ ਹੈ, ਉਹ $90,000 ਗਵਰਨਮੈਂਟ ਗ੍ਰਾਂਟ ਦੇ ਰਹੀ ਹੈ, ਫੰਡ ਦੇ ਰਹੀ ਹੈ।
ਹਾਂਜੀ,
ਇਹ ਦਿੱਤਾ ਹੋਇਆ ਫੰਡ ਵਾਪਸ ਨਹੀਂ ਲੈਣਾ ਗਵਰਨਮੈਂਟ ਨੇ।
ਇਹ ਪਰਮਾਨੈਂਟ ਤੁਹਾਨੂੰ ਪੈਸੇ ਮਿਲਣੇ ਆ, ਤੁਸੀਂ ਹਾਲ ਤੱਕ ਕਲੇਮ ਨਹੀਂ ਕਰ ਸਕੇ। ਕਸੂਰ ਤੁਹਾਡਾ ਨਹੀਂ ਹੈ, ਕਸੂਰ ਜਿਹੜਾ ਹੈ ਉਹ ਮੈਸੇਜ ਤੁਹਾਡੇ ਕੋਲ ਨਹੀਂ ਪਹੁੰਚਿਆ। ਤਾਂ Punjab Insurance ਵਾਲੇ ਪਹਿਲ ਕਦਮੀ ਇਹਨਾਂ ਨੇ ਕੀਤੀ ਹੈ ਅਤੇ ਹਾਂ, ਇਹ ਤੁਹਾਨੂੰ 90,000 ਡਾਲਰ ਦਵਾਉਣਗੇ। ਤੁਸੀਂ ਸੋਚਦੇ ਹੋਵੋਗੇ ਇਹ ਚਾਰਜ ਕੀ ਕਰਨਗੇ? ਇਹ ਚਾਰਜ ਕਰਨਗੇ ਜ਼ੀਰੋ। ਤੇ ਮੈਂ ਦੱਸਿਆ ਤੁਹਾਨੂੰ ਹੁਣੇ ਹੀ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਬੁਰਾ ਕਰੋਗੇ ਬੁਰਾ ਹੋਵੇਗਾ। ਜਿਸ ਕਰਕੇ ਭਲਾ ਇਹ ਕਰ ਰਹੇ ਨੇ। ਇੱਕ ਤਾਂ ਤੁਹਾਨੂੰ ਦੱਸ ਰਹੇ ਨੇ ਕਿ ਭਾਈ 90,000 ਡਾਲਰ ਤੁਸੀਂ ਹੱਕਦਾਰ ਹੋ, ਗਵਰਨਮੈਂਟ ਨੇ ਪੈਸੇ ਦੇਣੇ ਆ, ਇਹਨਾਂ ਨੇ ਤੁਹਾਨੂੰ ਦਵਾਉਣੇ ਆ।
ਐਂਡ ਬਾਈ ਸਾਹਿਬ, ਹਾਂਜੀ,
ਦਵਾਉਣ ਦੀ, hold on please, come on baby, please, you make me sick and tired.
Okay
Okay, so ਇਹਨਾਂ ਦਾ ਕਹਿਣ ਦਾ ਭਾਵ ਇਹ ਆ, ਮੈਂ ਇੰਨਾ ਖੁਸ਼ ਆ ਕਿਉਂਕਿ ਬੱਚੇ ਜਿਹੜੇ ਆ ਮੈਂਟਲੀ ਤੌਰ ਤੇ ਇੰਨੇ ਡਿਸਟਰਬ ਆ, ਮਾਂ ਇੰਨੇ ਸਾਲਾਂ ਤੋਂ ਪਾਲ ਰਹੀ ਆ ਗਵਰਨਮੈਂਟ। ਜਿਹੜੇ ਤੁਹਾਨੂੰ ਬੈਨੀਫਿਟ ਲੱਗੇ ਹੋਏ ਆ ਉਹ ਡਿਸਟਰਬ ਨਹੀਂ ਹੋਣੇ, ਜਿਹੜੇ ਬੈਨੀਫਿਟ ਲੈਂਦੇ ਆ ਉਹ ਲੈਂਦੇ ਜਾਓ। ਡਸਨਟ ਮੈਟਰ ਤੁਹਾਡੀ ਇਨਕਮ ਕੀ ਆ, ਉਹਦੇ ਮੁਤਾਬਕ ਰੇਸ਼ੋ ਇੱਧਰ ਉੱਧਰ ਹੋ ਸਕਦੀ ਹੈ। ਪਰ ਯਾਦ ਰੱਖੋ, ਇਹਨਾਂ ਦੀ ਕੋਈ ਵੀ ਫੀਸ ਨਹੀਂ ਹੈ, ਭਾਵੇਂ ਕਿ ਇਹਨਾਂ ਦੇ ਦਫ਼ਤਰ ਸਾਰੇ ਸ਼ਹਿਰਾਂ ਵਿੱਚ ਨੇ। ਤੁਸੀਂ ਫੋਨ ਕਰ ਲਓ, ਤੁਸੀਂ ਟੈਲੀਫੋਨ ਤੇ ਇਨਫੋਰਮੇਸ਼ਨ ਲੈ ਲਓ, ਟੈਲੀਫੋਨ ਤੇ ਹੀ ਤੁਹਾਡਾ ਫਾਰਮ ਭਰ ਦੇਣਗੇ ਤਾਂ ਪੈਸੇ ਤੁਹਾਡੇ ਅਕਾਊਂਟ ਵਿੱਚ ਆ ਜਾਣਗੇ। ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ?
ਜ਼ਰੂਰ BASSI ਸਾਹਿਬ, ਅਗਰ ਕੋਈ, ਹਾਂਜੀ BASSI ਸਾਹਿਬ, ਜੇ ਕੋਈ ਮਿਸ ਕਰ ਗਿਆ, ਜਿਨ੍ਹਾਂ ਨੂੰ ਇਸ ਪ੍ਰੋਗਰਾਮ ਦਾ ਪਤਾ ਨਹੀਂ ਸੀ, ਇਸ ਗ੍ਰਾਂਟ ਦਾ ਪਤਾ ਨਹੀਂ ਸੀ, RDSP account ਦਾ ਪਤਾ ਨਹੀਂ ਸੀ, ਗਵਰਨਮੈਂਟ ਕਹਿੰਦੀ ਅਗਰ ਤੁਸੀਂ ਐਲੀਜੀਬਲ ਹੋ ਤਾਂ ਪਿਛਲੇ 10 ਸਾਲਾਂ ਦੇ ਅਸੀਂ ਪੈਸੇ ਦੇ ਦਾਂਗੇ ਤੁਹਾਨੂੰ।
Yes, go ahead. ਆ ਮਤਲਬ ਤੁਸੀਂ ਪਿਛਲੇ 10 ਸਾਲ ਦਾ ਕਲੇਮ ਕਰ ਸਕਦੇ ਹੋ?
ਹਾਂਜੀ, ਕਰ ਸਕਦੇ ਹਾਂ। ਸੋ ਪਰ ਉਮਰ 49 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਐਂਡ BASSI ਸਾਹਿਬ, ਇਹ ਜਿਹੜੀ ਗ੍ਰਾਂਟ ਹੈਗੀ ਹੈ ਬਹੁਤ ਹੀ ਇੱਕ ਚੰਗੀ ਸਪੋਰਟ ਹੈ, ਜਿਹੜਾ ਉਸ ਬੱਚੇ ਨੂੰ ਕਹਿ ਲਓ ਜਾਂ ਉਸ ਯੰਗ ਪਰਸਨ ਨੂੰ ਕਹਿ ਲਓ ਜਿਹੜਾ ਡਿਸੇਬਲ ਹੋ ਗਿਆ ਕਿਸੇ ਵੀ ਕਾਰਨ ਕਰਕੇ, ਐਂਡ ਕੈਨੇਡਾ the government ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿੰਨੇ ਚੈਲੰਜਸ ਹੁੰਦੇ ਅਗਰ ਆਪਣੇ ਘਰ 'ਚ ਕੋਈ ਸਪੈਸ਼ਲ ਨੀਡ ਵਾਲਾ ਅਗਰ ਬੱਚਾ ਹੁੰਦਾ ਹੈ ਤੇ ਪੇਰੈਂਟਸ ਨੇ ਦੇਖ ਲਓ ਡਾਕਟਰਾਂ ਕੋਲ ਕਿੰਨੇ ਚੱਕਰ ਮਾਰਨੇ ਨੇ, ਉਹਨਾਂ ਲਈ ਸਪੈਸ਼ਲ ਸਕੂਲ ਹੁੰਦੇ ਨੇ।
ਆਫ ਕੋਰਸ, ਆਫ ਕੋਰਸ।
ਸੋ ਗਵਰਨਮੈਂਟ ਸਪੋਰਟ ਕਰ ਰਹੀ ਹੈ। ਸੋ ਜ਼ਰੂਰ ਇਹ ਗ੍ਰਾਂਟ ਜਿਹੜੀ ਹੈ, BASSI ਸਾਹਿਬ, ਮੈਂ ਇਹ ਜ਼ਰੂਰ ਕਹਾਂਗਾ, ਕਾਫੀ ਲੋਕ ਹੈ ਜਿਹੜੇ ਹੋ ਸਕਦਾ ਆਪਣਾ ਇਹ ਪ੍ਰੋਗਰਾਮ ਨਾ ਦੇਖ ਰਹੇ ਹੋਣ, ਉਹ ਲੋਕ, ਉਹਨਾਂ ਲੋਕਾਂ ਤੱਕ ਸਾਡਾ ਮੈਸੇਜ ਜ਼ਰੂਰ ਪਹੁੰਚਾਓ ਜਿੱਥੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਜਿਹੜੇ $90,000 ਉਹਨਾਂ ਨੂੰ ਮਿਲ ਸਕਦਾ, ਜਿਹੜੇ ਪਰਿਵਾਰਾਂ ਦੇ ਵਿੱਚ ਕੋਈ ਸਪੈਸ਼ਲ ਨੀਡ ਵਾਲੇ ਬੱਚੇ ਨੇ।
ਜੀ ਜੀ, 416 910 9000।
ਮੈਂ ਆਪਣਾ ਨੰਬਰ ਦੱਸਣਾ ਚਾਹੂੰਗਾ, 9000।
ਮਿਹਰਬਾਨੀ। ਅਸੀਂ ਇੱਕ ਬਰਥਡੇ ਸੰਦੇਸ਼ ਪੇਸ਼ ਕਰ ਰਹੇ ਹਾਂ, ਆਓ ਦੇਖੋ ਇਹ ਕਿਸ ਦਾ ਬਰਥਡੇ ਹੈ। ਇਹ ਹੈ ਸਰ ਬੇਅੰਤ ਸਿੰਘ ਧਾਲੀਵਾਲ ਦਾ। Happy birthday to you sweet baby, Dashmesh auto body shop ਦੇ CEO।
Happy birthday, ਹੈਪੀ ਬਰਥਡੇ ਜੀ।
ਹਾਂਜੀ, happy birthday to you sweet baby. ਔਰ ਦੱਸੀਏ ਕਿ ਹਰਪਾਲ ਸੰਧੂ ਜੀ ਕਹਿੰਦੇ ਆ ਕਿ ਦੋ ਬ੍ਰਾਂਚਾਂ ਚਲੋ ਫਰੈਸ਼ਕੋ ਵਿੱਚ ਨੇ ਤੇ ਇੱਕ ਇਹਨਾਂ ਦੀ ਕਾਰਖਾਨਾ ਜੋ ਸਮੋਸੇ ਬਣਾਉਂਦਾ ਹੈ, ਮਠਿਆਈ ਬਣਾਉਂਦਾ ਹੈ, ਉਹ ਅਲਬੀਅਨ ਤੇ ਮਿਲਣ ਲੱਗੇਗਾ। ਪਰ ਕਰਵਾ ਚੌਥ ਦੇ ਤਿਉਹਾਰ ਤੇ ਤੁਸੀਂ ਸਮੋਸਾ ਸਵੀਟ ਫੈਕਟਰੀ ਦੀਆਂ ਦੋ ਬ੍ਰਾਂਚਾਂ ਚਲੋ ਫਰੈਸ਼ਕੋ BRAMPTON ਵਿੱਚ ਕੰਟਰੀ ਸਾਈਡ ਤੇ ਏਅਰਪੋਰਟ ਤੇ ਹੈ ਤੇ ਇੱਕ ਚਲੋ ਫਰੈਸ਼ਕੋ ਦੀ ਬ੍ਰਾਂਚ ਜਿਹੜੀ ਬਰਮਲੀ ਅਤੇ ਆਪਣੇ ਬਰਮਲੀ ਸੰਡਰਵੁੱਡ ਤੇ ਹੈ। ਸੋ ਦੋ ਬ੍ਰਾਂਚਾਂ BRAMPTON 'ਚ ਹੋ ਗਈਆਂ, ਇੱਕ ਅਲਬੀਅਨ ਤੇ ਹੋ ਗਈ। ਸੋ ਕਰਵਾ ਚੌਥ ਦੇ ਤਿਉਹਾਰ ਨੂੰ ਮਨਾਉਣ ਵਾਸਤੇ welcome, welcome, welcome.
ਤੁਹਾਡੀ ਸੇਵਾ ਵਿੱਚ ਹਰ ਤਰ੍ਹਾਂ ਦਾ ਸਮਾਨ ਸਮੱਗਰੀ ਤੁਸੀਂ ਲਿਆਓ। ਆਪਣਾ ਟੇਸਟ ਬ੍ਰਾਂਡ ਹੈ ਮਠਿਆਈਆਂ ਦਾ ਅਤੇ ਕਰਵਾ ਚੌਥ ਦੇ ਤਿਉਹਾਰ ਤੇ ਤੁਹਾਨੂੰ ਫੇਣੀਆਂ, ਤੁਹਾਨੂੰ ਮੱਠੇ ਜੋ ਵੀ ਚਾਹੀਦੇ ਨੇ, ਤੁਸੀਂ ਜਾਣਾ ਹੈ ਆਪਣੇ ਹਰਪਾਲ ਸੰਧੂ ਜੀ ਦੇ ਸਮੋਸੇ ਫੈਕਟਰੀ ਕਾਰਖਾਨੇ ਤੇ। ਸੋ ਕਰਜ਼ਾ ਮਾਫ ਕਰਾਉਣਾ ਤਾਂ ਤੁਸੀਂ ਨਰਮਨ ਮਾਨ ਨੂੰ ਕਾਲ ਕਰੋ, ਜੋ ਪੈਸੇ ਬਾਅਦ ਵਿੱਚ ਚਾਰਜ ਕਰਦੇ ਨੇ, 888 888 9914। ਸਵੀਟ ਮਹਿਲ ਦੇ ਸੁੱਖਾ ਜੀ ਕਹਿੰਦੇ ਨੇ, ਸੁੱਖਾ ਜੀ ਕਹਿੰਦੇ ਆ ਕਿ ਆਓ ਆਪਣੇ ਘਰ ਵਿੱਚ ਕਰਵਾ ਚੌਥ ਦੇ ਤਿਉਹਾਰ ਨੂੰ ਮਨਾਉਣ ਦੇ ਵਾਸਤੇ। ਅੱਜ ਅਸੀਂ 11 ਵਜੇ ਤੱਕ ਖੁੱਲੇ ਆ, ਅੱਜ 7 ਤਰੀਕ ਹੈ, ਕੱਲ੍ਹ ਵੀ 11 ਵਜੇ ਤੱਕ ਖੁੱਲੇ ਆ, ਕਿਉਂਕਿ 9 ਤਰੀਕ ਨੂੰ ਸਵੇਰ ਨੂੰ ਕਰਵਾ ਚੌਥ ਦਾ ਤਿਉਹਾਰ ਜਿਹੜਾ ਹੈ ਤੁਸੀਂ ਮਨਾਉਣਾ ਆ ਤੇ ਮੰਨਣਾ ਆ, ਅਰਦਾਸ ਕਰਨੀ ਹੈ ਤੇ ਅਰਦਾਸ ਕਰਾਉਣੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਪਤੀ ਪਰਮੇਸ਼ਰ ਦੀ ਲੰਬੀ ਉਮਰ ਹੋਵੇ ਅਤੇ ਚੜ੍ਹਦੀ ਕਲਾ ਵਿੱਚ ਤੁਸੀਂ ਰਹੋ, ਦਿਨ ਤਿਉਹਾਰ ਮਨਾਉਂਦੇ ਰਹੋ ਤੇ ਸਵੀਟ ਮਹਿਲ ਨੂੰ ਯਾਦ ਕਰਦੇ ਜਾਓ। ਅੰਤ ਦੇ ਵਿੱਚ ਸਵੀਟ ਮਹਿਲ ਨੰਬਰ ਹੈ 416 679 9191। ਸੁੱਖਾ ਕੰਗ ਜੀ ਵੱਲੋਂ ਤੁਹਾਨੂੰ ਸਭ ਨੂੰ ਕਰਵਾ ਚੌਥ ਮੁਬਾਰਕ। ਅੱਛਾ, ਤੁਸੀਂ $90,000 ਨੂੰ ਪਰਿਵਾਰਾਂ ਵਾਸਤੇ ਲੈ ਕੇ ਆਏ ਹੋ, ਗਵਰਨਮੈਂਟ ਵੱਲੋਂ ਗ੍ਰਾਂਟ ਦਾ ਸੰਦੇਸ਼ ਦੇ ਰਹੇ ਹੋ। I think you are great man.
ਹਾਂਜੀ ਹਾਂਜੀ, definitely ਜੀ।
I should honour you with the gold medal.
Thank you Bassi ਸਾਹਿਬ, ਤੁਹਾਡਾ ਬਹੁਤ ਮਾਣ ਹੈ, ਤੁਸੀਂ ਬੜੇ ਵਧੀਆ ਜਿਹੜਾ ਹੈਗਾ ਸਾਨੂੰ ਜਿਹੜਾ ਰਿਸਪੈਕਟ ਦਿੰਦੇ ਹੈਗੇ ਹੋ। ਐਂਡ ਆਪਾਂ ਇਹੀ ਕਾਰਨ ਹੈ ਵੀ ਆਪਾਂ ਸਾਰੀ ਕਮਿਊਨਿਟੀ ਤੱਕ ਜਿਨ੍ਹਾਂ ਦਾ ਇਹ ਹੱਕ ਬਣਦਾ, ਆਪਾਂ ਹਰੇਕ ਘਰ ਤੱਕ ਆਪਣਾ ਮੈਸੇਜ, ਹਾਂਜੀ, ਉਹਨਾਂ ਨੂੰ ਇਹ ਮੈਸੇਜ ਆਪਾਂ ਸਾਰਿਆਂ ਦੇ ਘਰਾਂ ਦੇ ਵਿੱਚ ਪਹੁੰਚਣਾ ਚਾਹੀਦਾ।
ਉਹਨਾਂ ਨੂੰ ਹੱਕ ਦਵਾਈਏ।
ਅਗਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਮੈਂਬਰ ਹੈ ਜਿਹਦੀ ਉਮਰ 50 ਸਾਲ ਤੋਂ ਘੱਟ ਹੈ,
ਸਭ ਲੋਕਾਂ ਨੂੰ ਪਤਾ ਲੱਗ ਗਿਆ ਹੁਣ ਤੁਹਾਡਾ ਟੈਲੀਫੋਨ ਜਿਹੜਾ ਹੈ ਆਉਣਾ, ਘੰਟੀ ਖੜਕਣੀ ਆ, ਰਾਤ ਤੱਕ ਖੜਕਦੀਆਂ ਜਾਣੀਆਂ।
ਹਾਂਜੀ,
ਸੋ ਵੀ ਆਰ ਲੱਕੀ, $90,000 ਤੁਹਾਡੇ ਬੱਚੇ ਮੈਂਟਲੀ ਤੌਰ ਤੇ ਡਿਸਏਬਲ ਨੇ, ਕੋਈ ਮੈਂਟਲੀ ਡਿਸਟਰਬ ਨੇ, ਫਿਜ਼ੀਕਲੀ ਹੋ ਸਕਦੇ ਨੇ, ਅਬਨੋਰਮਲ ਨੇ, ਗਵਰਨਮੈਂਟ $90,000 ਦੇ ਰਹੀ ਹੈ।
ਫਿਜ਼ੀਕਲੀ ਵੀ ਹੋ ਸਕਦੇ ਨੇ।
ਸ਼ਰਤ ਇਹ ਆ ਕਿ 49 ਸਾਲ ਤੋਂ ਉਮਰ ਘੱਟ ਹੋਣੀ ਚਾਹੀਦੀ ਆ। ਸੋ 10 ਸਾਲ ਜੇ ਨਹੀਂ ਵੀ ਕਲੇਮ ਕੀਤਾ ਤਾਂ ਵੀ ਕਰ ਸਕਦੇ ਹੋ। ਨੰਬਰ ਹੈ, ਇਹ ਪੈਸੇ ਫ੍ਰੀ ਦਵਾਉਂਦੇ ਨੇ ਤੁਹਾਨੂੰ, ਕੋਈ ਚਾਰਜ ਨਹੀਂ ਕਰਦੇ ਆਪਣੀ ਫੀਸ, ਫਾਰਮ ਭਰਨਗੇ, ਫ੍ਰੀ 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 ਸਰਵਿਸ ਹੈ। 416 910 9000।
9000 9000।
Good luck.
Thank you Bassi Sahib.
ਇਹ ਸਾਡਾ ਅੱਜ ਦਾ ਪ੍ਰੋਗਰਾਮ।